ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ, ਪਿੰਡ ਦੇ ਲੋਕਾਂ ਦੀ ਸਮੱਸਿਆ ਪੁੱਛਾਂਗੇ ਕਿ ਲੋਕਾਂ ਨੂੰ ਕਾਫੀ ਸਮੱਸਿਆ ਨਾਲ ਜੂਝਣਾ ਪੈਂਦਾ ਔਰ ਪਿੰਡ ਦੀ ਗੱਲ ਕਰਾਂਗੇ। ਸਰ, ਕੀ ਨਾਮ ਆਪਣਾ?
ਨਮਸਤੇ ਸਰ। ਪਹਿਲੇ ਤਾਂ ਸਰ ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਸਾਡੇ ਪਿੰਡ ਆਏ ਹੋ, ਸਾਡੀਆਂ ਗੱਲਾਂ ਸੁਣਨ ਲਈ ਆਏ ਹੋ। ਔਰ ਮੀਡੀਆ ਹੀ ਇੱਕ ਇਦਾਂ ਦੀ ਚੀਜ਼ ਹੈ ਕਿ ਜਿਹਦੇ ਜ਼ਰੀਏ ਸਾਰੀ ਗੱਲ ਪਹੁੰਚਾ ਸਕਦੀ ਹੈ। ਮੀਡੀਆ ਚੁੱਕੇ ਤੇ ਹਰ ਗੱਲ ਹੋ ਸਕਦੀ ਹੈ, ਨਹੀਂ ਤੇ ਉਹਨਾਂ ਦੇ ਬਿਨਾਂ ਕੁਝ ਵੀ ਨਹੀਂ ਹੋ ਸਕਦਾ। ਬਾਕੀ ਸਰ ਸਮੱਸਿਆ ਤੇ ਤੁਸੀਂ ਸੁਣ ਹੀ ਲਈਆਂ ਸਰ ਮੇਰੇ ਪਿੰਡ ਦੀਆਂ ਕੀ ਸਮੱਸਿਆ। ਮੇਨ ਮੇਰੀ ਗਲੀ ਦੀਆਂ ਸਰ ਪਹਿਲੀ ਸਮੱਸਿਆ ਹੈ ਤੋਂ ਤਾਰਾਂ ਬਿਜਲੀ ਦੀਆਂ ਜਿਹੜੀਆਂ ਕੋਠਿਆਂ ਤੋਂ ਜਾਂਦੀਆਂ ਸਰ। ਇਹਦੇ ਨਾਲ ਇੱਕ ਮੁੰਡਾ ਮਰਦਾ ਮਰਦਾ ਬਚਿਆ ਪਹਿਲੇ ਵੀ ਸਰ। ਕਈ ਵਾਰੀ ਇੱਥੇ ਆਬਜੈਕਸ਼ਨ ਕੀਤਾ ਕਿ ਇਹ ਤਾਰਾਂ ਇੱਥੇ ਨਹੀਂ ਹੋਣੀਆਂ ਚਾਹੀਦੀਆਂ, ਫਿਰ ਵੀ ਸਰ ਉਸ ਤੋਂ ਬਾਅਦ ਵਿਭਾਗ ਇਹਦੇ ਬਾਰੇ ਕੋਈ ਧਿਆਨ ਨਹੀਂ ਦੇਣ ਦਿਆ। ਕਿਸੇ ਨੇ ਤਾਰਾਂ ਦੇ ਬਾਰੇ ਕੋਈ ਮਸਲਾ ਨਹੀਂ, ਨਾ ਸਰਪੰਚ ਨਾ ਪੰਚ, ਕੋਈ ਨਹੀਂ ਸੋਚਦਾ ਸਰ ਤਾਰਾਂ ਬਾਰੇ। ਦੂਜਾ ਸਰ ਮੇਰੀ ਗਲੀ ਦੇ ਇੱਕ ਇੱਕ ਘਰ ਜਾ ਕੇ ਦੇਖੋ ਸਰ, ਸਾਰਿਆਂ ਨੂੰ ਗ੍ਰਾਂਟਾਂ ਦੀ ਲੋੜ ਹੈ। ਔਰ ਜਿਨ੍ਹਾਂ ਦੇ ਭਾਜੀ ਚਾਰ ਚਾਰ ਕਮਰੇ ਆ, ਜਿਨ੍ਹਾਂ ਨੇ ਚਾਰ ਚਾਰ ਮੰਜ਼ਲੀ ਖੜੀਆਂ ਕੀਤੀਆਂ, ਉਹਨਾਂ ਨੂੰ ਸਰ ਰਾਸ਼ਨ ਵੀ ਦਿੱਤਾ ਜਾ ਰਿਹਾ ਔਰ ਸਭ ਕੁਝ ਦਿੱਤਾ ਜਾ ਰਿਹਾ। ਹਰ ਇੱਕ ਗ੍ਰਾਂਟ ਉਹਨਾਂ ਨੂੰ ਮੁਹੱਈਆ ਕਰਾਈ ਜਾ ਰਹੀ ਹੈ। ਇਹਨਾਂ ਲੋਕਾਂ ਵੱਲ ਕੋਈ ਨਹੀਂ ਧਿਆਨ ਦੇਣ ਦਿਆ ਸਰ ਕਿ ਜਿਨ੍ਹਾਂ ਦੇ ਆਹ ਵੋਟਾਂ ਬਾਰੇ ਸਰ ਸਾਰੇ ਆਉਂਦੇ ਆ। ਬਾਕੀ ਤੁਸੀਂ ਗਲੀ ਦੇ ਹਾਲਾਤ ਦੇਖੋ, ਖੁਦ ਨਾਲੀ ਦੇਖੋ ਸਰ, ਇਹ ਨਾਲਾ ਵੱਡਾ ਹੋਣਾ ਚਾਹੀਦਾ ਸਰ। ਪਹਿਲੀ ਸਮੱਸਿਆ ਇਹ ਹੈ ਪਾਣੀ ਦੀ ਕਿ ਪਾਣੀ ਕਈ ਵਾਰ ਗਲੀ 'ਚ ਡੁੱਕੋ ਜਾਂਦਾ, ਇਹ ਬਰਸਾਤਾਂ ਦੇ ਦਿਨ ਹੈ, ਪਾਣੀ ਦੇ ਵਿੱਚੋਂ ਲੰਘਣਾ ਪੈਂਦਾ ਸਰ। ਇਹ ਸਮੱਸਿਆ। ਬਾਕੀ ਘਰ ਦੇ ਹਰ ਘਰ ਦੇ ਵਿੱਚ ਸਮੱਸਿਆ ਭਾਜੀ। ਰਾਸ਼ਨ ਕਾਰਡ ਮੇਰੀ ਅੱਧੀ ਨਾਲੋਂ ਵੱਧ ਗਲੀ ਦੇ ਹੈ ਨੀ ਗੇ ਸਰ, ਤੇ ਕੋਈ ਸਰਪੰਚ ਮੈਂਬਰ ਧਿਆਨ ਨਹੀਂ ਦਿੰਦਾ ਇਸ ਗੱਲ ਤੇ। ਹਾਂ, ਜਿੱਲੇ ਆਂਦੀ ਹੈ ਗੱਲ, ਚਲੋ ਹੁੰਦੇ ਆ, ਹਰ ਪਿੰਡ 'ਚ ਹੁੰਦੇ ਆ ਬੰਦੇ ਖਾਣ ਪੀਣ ਵਾਲੇ ਥੋੜੇ। ਜਿੱਲੇ ਉਸ ਤੋਂ ਬਾਅਦ ਵੋਟਾਂ ਤੋਂ ਬਾਅਦ ਗੱਲ ਆਂਦੀ ਹੈ, ਅਗਲੇ ਇਹੋ ਗੱਲ ਕਹਿੰਦੇ ਆ ਕਿ ਹਾਂ ਤੁਸੀਂ ਉਸ ਟਾਈਮ ਇਹ ਨਹੀਂ ਕੀਤਾ, ਤੁਸੀਂ ਦਾਰੂ ਨਹੀਂ ਪੀਤੀ ਤੁਹਾਡੇ ਬੰਦਿਆਂ ਨੇ। ਹੁਣ ਬੰਦਿਆਂ ਨੇ ਦਾਰੂ ਪੀਤੀ, ਜਨਾਨੀਆਂ ਨੇ ਥੋੜੀ ਪੀਤੀ ਹੈ। ਇਹ ਥੋੜੀ ਪੀਂਦੀਆਂ ਵਿਚਾਰੀਆਂ, ਚਾਹੇ ਇਹਨਾਂ ਨੂੰ ਕੋਈ ਪੈਸੇ ਦੇਣ ਦਿਆ। ਇਹਨਾਂ ਦੀ ਸੁਣੀ ਜਾਏ ਸਰ, ਸਾਰੀ ਗਲੀ ਦੀਆਂ ਸਮੱਸਿਆ ਸੁਣੀਆਂ ਜਾਣ। ਮੈਂ ਤੇ ਇਹਨਾਂ ਵੱਲੋਂ ਹੀ ਬੋਲਦਾ। ਬਾਕੀ ਮੈਂ ਇਹੋ ਚਾਹੁੰਦਾ ਕਿ ਇਹਨਾਂ ਦੀ ਹਰ ਇੱਕ ਗੱਲ ਪੂਰੀ ਹੋਣੀ ਚਾਹੀਦੀ ਹੈ, ਇਹਨਾਂ ਨੂੰ ਗ੍ਰਾਂਟਾਂ ਵੀ ਮਿਲਣੀਆਂ ਚਾਹੀਦੀਆਂ, ਪਲਾਟ ਵੀ ਮਿਲਣੇ ਚਾਹੀਦੇ ਆ, ਉਹਦੇ ਬਿਜਲੀ ਦੀ ਤਾਰਾਂ ਦਾ ਹੱਲ ਹੋਣਾ ਚਾਹੀਦਾ ਹੈ, ਗਲੀ ਪੱਕੀ ਹੋਣੀ ਚਾਹੀਦੀ ਹੈ, ਨਾਲਾ ਵੱਡਾ ਹੋਣਾ ਚਾਹੀਦਾ ਗਲੀ ਦਾ। ਇਹ ਸਾਰੀਆਂ ਸਮੱਸਿਆ ਹੋਣਗੀਆਂ ਸਾਡੀਆਂ ਹੱਲ ਸਰ। ਜਿੰਨੀਆਂ ਵੀ ਗ੍ਰਾਂਟਾਂ ਚਾਹੀਦੀਆਂ, ਜੋ ਪਲਾਟ ਚਾਹੀਦੇ ਆ, ਗਰੀਬ ਬੰਦੇ ਆ, ਇਹਨਾਂ ਨੂੰ ਸਭ ਸਮੱਸਿਆ ਦੀਆਂ ਪੂਰੀਆਂ ਹੱਲ ਹੋਣਗੀਆਂ ਤੇ ਅੱਗੇ ਅਸੀਂ ਵੋਟ ਦੇਵਾਂਗੇ। ਨਹੀਂ ਤੇ ਇਸ ਵਾਰ ਸਰ ਅਸੀਂ ਵੋਟਾਂ ਵੱਲੋਂ ਆਪਣਾ ਬਹਿਸ਼ਕਾਰ ਕਰਦੇ ਹਾਂ। ਪੂਰੀ ਗਲੀ ਨਹੀਂ ਨਾ ਪਾਏਗੀ ਵੋਟ, ਨਹੀਂ ਨਾ ਪਾਏਗੀ, ਪੂਰੀ ਗਲੀ ਸਰ ਵੋਟ ਨਹੀਂ ਦੇਗੀ। ਤੇ ਸਾਡਾ ਸਰ ਵੋਟਾਂ ਤੋਂ ਪਹਿਲੇ ਕੰਮ ਹੋਣਾ ਚਾਹੀਦਾ, ਨਹੀਂ ਤੇ ਸਰ ਮੇਰੀ ਪੂਰੀ ਗਲੀ ਵੋਟ ਨਹੀਂ ਦੇਗੀ। ਇਹ ਗੱਲ ਮੈਂ ਦਾਅਵੇ ਨਾਲ ਕਰਨਾ ਸਰ।
ਜੇ ਕੋਈ ਸਰਪੰਚ ਵੋਟ ਲੈਣ ਆਉਂਦਾ ਤਾਂ ਫਿਰ ਤੁਹਾਡੇ ਵੱਲੋਂ ਕੀ ਕੀਤਾ ਜਾਏਗਾ?
ਸਾਡੇ ਵੱਲੋਂ ਸਰ ਇਹੀ ਕਿਹਾ ਜਾਏਗਾ ਜੋ ਹੁਣ ਤੁਹਾਨੂੰ ਕਹਿੰਦੇ ਆ। ਸਾਡੇ ਵੱਲੋਂ ਇਹੋ ਸਮੱਸਿਆ ਫੇਰ ਹੁਣ ਅੱਗੇ ਰੱਖੀ ਜਾਏਗੀ, ਕਿਉਂਕਿ ਸਾਨੂੰ ਪਤਾ ਇੰਨੇ ਸਾਲਾਂ ਤੋਂ ਨਹੀਂ ਸੁਣਦੇ, ਸੁਣਨੀ ਤੇ ਹੁਣ ਵੀ ਨਹੀਂ। ਪਰ ਇਹੀ ਟਾਈਮ ਹੈ ਕਿ ਸ਼ਾਇਦ ਮੀਡੀਆ ਦੇ ਜ਼ਰੀਏ ਇਹ ਗੱਲ ਉੱਠੇ ਔਰ ਕੋਈ ਆਏ ਸਾਡੇ ਕੋਲ, ਸਾਡੀ ਸਮੱਸਿਆ ਪੁੱਛੇ। ਇਦਾਂ ਦੇ ਇੱਧਰ ਆਉਂਦੇ ਵੀ ਨਹੀਂ, ਕਿਉਂਕਿ ਸਾਨੂੰ ਐਸਸੀ ਕੋਟੇ ਦੇ ਵਿੱਚ ਆਉਂਦੇ ਆ, ਹਰਿਜਨ ਕੋਟਾ ਸਾਡਾ, ਤੇ ਜ਼ਿਆਦਾਤਰ ਸਾਡੇ ਇੱਧਰ ਤੇ ਸਰ ਆਉਂਦੇ ਵੀ ਨਹੀਂ, ਕਿਉਂਕਿ ਵੱਡੇ ਸਰਪੰਚ ਪੰਚ ਬਣਦੇ ਆ। ਮੈਂ ਤਾਂ ਸਰਕਾਰ ਨੂੰ ਵੀ ਅਪੀਲ ਕਰਦਾ ਕਿ ਐਸਸੀ ਕੋਟੇ ਨੂੰ ਵੀ ਸੀਟ ਦੇਣੀ ਚਾਹੀਦੀ ਹੈ। ਪਿਛਲੀ ਵਾਰੀ ਵੀ ਸਰ ਸੀਟ ਹਾਈ ਲੈਵਲ ਦੀ ਆਈ, ਇਸ ਵਾਰ ਵੀ ਸੀਟ ਹਾਈ ਲੈਵਲ ਦੀ ਆਈ। ਸਰ ਕੀ ਹੈ ਸਿਆਸਤ ਦੇ ਵਿੱਚ ਕੁਝ ਚੁਣੀ ਗਈ ਹੋਰ ਦੀ ਗੱਲਬਾਤ।
ਕੁਝ ਪਹਿਲੇ ਗੱਲਾਂ ਬਾਤਾਂ ਜਾਣੀ ਕਿ ਚੁਣੀਆਂ ਹੁੰਦੀਆਂ ਕਿ ਹਾਂ, ਇੱਧਰ ਇਹੜੀ ਸੀਟ ਆਣੀ ਚਾਹੀਦੀ, ਇਹੜੀ ਆਣੀ ਚਾਹੀਦੀ, ਇੱਧਰ ਸੀਟ ਚਾਹੀਦੀ ਹੈ। ਮੇਰਾ ਵਾਰਡ ਨੰਬਰ 1 ਹੈ ਸਰ। ਵਾਰਡ ਨੰਬਰ 1 ਦੇ ਵਿੱਚ ਸੀਟ ਮਹਿਲਾ ਨੂੰ ਦਿੱਤੀ ਗਈ ਹੈ ਮੈਂਬਰ ਪੰਚਾਇਤ ਦੀ। ਉਹ ਜਿਹੜੀ ਸਰਪੰਚੀ ਦੀ ਸੀਟ ਹੈ, ਉਹ ਫੇਰ ਹਾਈ ਲੈਵਲ ਦੇ ਬੰਦਿਆਂ ਨੂੰ ਦਿੱਤੀ ਜਾ ਰਹੀ ਹੈ, ਜਿਨ੍ਹਾਂ ਨੇ ਪਹਿਲੇ ਸਰਪੰਚੀਆਂ ਕੀਤੀਆਂ ਹੋਈਆਂ। ਔਰ ਅੱਜ ਤੱਕ ਕੋਈ ਨਹੀਂ ਆਂਦਾ ਸਰ ਸੁਣਨ। ਜੇ ਇਸ ਵਾਰ ਵੀ ਨਹੀਂ ਕੋਈ ਆਇਆ, ਹੁਣ ਵੀ ਨਹੀਂ ਸਾਡੇ ਕੋਲ ਕੋਈ ਆਇਆ, ਔਰ ਸਾਡੀ ਪੂਰੀ ਗਲੀ ਵੋਟ ਨਹੀਂ ਦੇਗੀ ਸਰ।
ਕਿੰਨੀ ਦੇਰ ਦੀ ਸਮੱਸਿਆ ਚੱਲਦੀ ਪਈ ਹੈ?
ਸਮੱਸਿਆ ਸਰ ਤੁਹਾਡੇ ਸਾਹਮਣੇ ਹੀ ਹੈ। ਇਹ ਪਤਾ ਨਹੀਂ ਪਿਛਲੇ 15 ਸਾਲਾਂ ਤੋਂ ਜੂਝ ਰਿਹਾ ਇਸ ਸਮੱਸਿਆ ਤੋਂ। ਸਾਡੀ ਤਾਂ ਉਮਰ ਫੇਰ ਨਿਆਣੇ ਆ ਅਸੀਂ, ਸਾਡੀ ਤਾਂ ਉਮਰ ਹੀ ਕੁਛ ਨਹੀਂ ਹੋਈ, ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਪੂਰੀ ਉਮਰ ਹੋ ਗਈ ਇਸ ਸਮੱਸਿਆ ਨਾਲ ਲੜਦੇ।
ਹਮੇਸ਼ਾ ਇਹ ਕਿ ਸਰਪੰਚ ਬਣਦਾ ਤੋਂ ਵਾਅਦੇ ਕੀਤੇ ਜਾਂਦੇ, ਉਹਨਾਂ ਵੱਲੋਂ ਕਿਹਾ ਵੀ ਜਾਂਦਾ ਕਿ ਮੈਂ ਇੱਕ ਨਿਗਾਹ ਨਾਲ ਦੇਖਾਂਗਾ ਸਾਰਿਆਂ ਨੂੰ, ਕੋਈ ਵੀ ਜਾਤੀ ਪਾਤੀ ਦਾ ਕੋਈ ਵੀ ਲੈਣ ਦੇਣ ਨਹੀਂ ਹੁੰਦਾ। ਕੋਈ ਲੱਗਦਾ ਕਿ ਇਦਾਂ ਕਰਦਾ ਤੁਹਾਡੇ ਨਾਲ?
ਹਾਂਜੀ, ਬਾਅਦ ਚ ਸਰ ਜਾਤੀ ਪਾਤੀ ਗਿਣੀ ਜਾਂਦੀ ਹੈ, ਸਭ ਕੁਝ ਇਦਾਂ ਹੀ ਹੁੰਦਾ। ਪਹਿਲੇ ਤੇ ਬੜੇ ਹੱਲ ਕਹਿੰਦੇ ਆ ਕਿ ਹਾਂ, ਇਦਾਂ ਹੋਏਗਾ, ਉਦਾਂ ਹੋਏਗਾ, ਇਹਦਾ ਕੰਮ ਕਰ ਦਾਂਗੇ, ਉਹਦਾ ਕਰ ਦਾਂਗੇ। ਸਰ ਜਿੱਲੇ ਬਣਦੇ ਆ, ਕੁਰਸੀ ਤੇ ਬਹਿੰਦੇ, ਉਸ ਤੋਂ ਬਾਅਦ ਕੋਈ ਵੀ ਨਹੀਂ ਪੁੱਛਦਾ ਤੇ ਨਾ ਹੀ ਕੋਈ ਆਂਦਾ ਵਾ।
ਮੁੱਖ ਸਮੱਸਿਆ ਕੀ ਚੱਲਦੀ ਪਈ ਹੈ ਇਹਲੇ ਪਿੰਡ ਦੀਆਂ ਗੱਲ ਕੀਤੀ ਹੈ?
ਮੁੱਖ ਸਮੱਸਿਆ ਇਹ ਹੈ ਸਰ, ਅੱਧੀ ਗਲੀ ਨਾਲੋਂ ਯਾਨੀ ਕਿ ਅੱਧਿਆਂ ਦੇ ਰਾਸ਼ਨ ਕਾਰਡ ਨਹੀਂ, ਅੱਧਿਆਂ ਦੇ ਵੋਟਰ ਕਾਰਡ ਨਹੀਂ। ਇਹਨਾਂ ਵੱਲ ਧਿਆਨ ਦਿੱਤਾ ਜਾਏ। ਰਾਸ਼ਨ ਕਾਰਡ, ਵੋਟਰ ਕਾਰਡ, ਤੁਹਾਨੂੰ ਤਾਰਾਂ ਦੀ ਸਮੱਸਿਆ ਗਿਣਾਈ ਹੈ ਮੈਂ। ਉਸ ਤੋਂ ਇਲਾਵਾ ਜਿਹੜੀ ਮੇਨ ਸਮੱਸਿਆ, ਇਹਨਾਂ ਨੂੰ ਘਰ ਪ੍ਰਤੀ ਗ੍ਰਾਂਟਾਂ ਚਾਹੀਦੀਆਂ ਸਰ। ਇਦਾਂ ਵੀ ਪੰਚਾਇਤ ਕੋਲ, ਸਾਡੀ ਆਪਣੀ ਪੰਚਾਇਤ ਕੋਲ ਇਸ ਟਾਈਮ ਵੀ ਸਾਡੇ ਪਿੰਡ ਦੀ ਪੰਚਾਇਤ ਕੋਲ ਘੱਟੋ ਘੱਟ 35-40 ਕਿੱਲੇ ਜਗ੍ਹਾ ਆਪਣੀ ਪਈ ਹੈ ਸਰ। ਉਹਨਾਂ ਨੇ ਕਾਲਜ ਬਣਾਉਣ ਨੂੰ ਜਗ੍ਹਾ ਮੁਫਤ ਦੇ ਦਿੱਤੀ, ਉਹ ਸਰਪੰਚ ਨੇ ਮੁਫਤ ਥੋੜੀ ਦਿੱਤੀ ਆਖਰ, ਉਹ ਵੀ ਤੇ ਪੈਸੇ ਖਾਦੇ ਆ ਪਿੱਛੋਂ। ਕਾਲਜ ਬਣਾਉਣ ਨੂੰ, ਕਾਲਜ ਨੂੰ ਜਗ੍ਹਾ ਦੇ ਦਿੱਤੀ, ਬਣਿਆ ਕਾਲਜ ਸਾਡੇ ਪਿੰਡ ਦੇ ਵਿੱਚ ਹੈ, ਨਾਂ ਸੁਜਾਨਪੁਰ ਦਾ ਗਿਣਿਆ ਜਾਂਦਾ ਹੈ। ਕੋਈ ਵੀ ਖਬਰ ਆਉਂਦੀ ਹੈ ਇਸ ਕਾਲਜ ਦੇ ਬਾਰੇ, ਨਾਂ ਅੱਗੇ ਸੁਜਾਨਪੁਰ ਦਾ ਹੁੰਦਾ ਕਿ ਹਾਂ, ਸੁਜਾਨਪੁਰ ਦਾ ਕਾਲਜ ਹੈ ਜੀ, ਸੁਜਾਨਪੁਰ ਦਾ। ਜਗ੍ਹਾ ਸਾਡੀ ਗਈ ਹੈ ਸਰ, ਸਾਡੇ ਪਿੰਡ ਦਿਆਂ ਦਾ ਹੱਕ ਹੈ, ਇੱਕ ਇੱਕ ਬੰਦੇ ਦਾ ਹੱਕ ਹੈ ਉਸ ਜਗ੍ਹਾ ਤੇ ਸਰ। 35-40 ਕਿੱਲੇ ਜ਼ਮੀਨ ਪਈ ਹੈ, ਕਿਉਂ ਨਹੀਂ ਦਿੰਦੇ ਪਏ ਤੁਸੀਂ ਸਰ? ਆਹ ਕਾਲਜ ਬਣਾਉਣ ਨੂੰ ਦੇ ਦਿੱਤੀ ਹੈ, ਕੀ ਫਾਇਦਾ ਕਾਲਜ ਦਾ? ਉਸੇ ਕਾਲਜ ਦੀ ਜਗ੍ਹਾ ਤੇ ਸਰ ਗਰਾਊਂਡ ਹੁੰਦੀ ਰਹੀ ਹੈ, ਬੱਚਿਆਂ ਦੇ ਖੇਡਣ ਨੂੰ ਗਰਾਊਂਡ ਹੁੰਦੀ ਰਹੀ ਹੈ ਤੇ ਮੁੰਡੇ ਖੇਡਦੇ ਰਹੇ ਆ। ਇਹਨਾਂ ਨੇ ਗਰਾਊਂਡ ਖੋ ਕੇ ਸਰ ਉੱਥੇ ਕਾਲਜ ਬਣਾਤਾ।
ਤੇ ਹੁਣ ਗਰਾਊਂਡ ਕਿਸ ਜਗ੍ਹਾ ਰੱਖੀ ਹੈ?
ਕੋਈ ਗਰਾਊਂਡ ਨਹੀਂ ਸਰ।
ਤੇ ਬੱਚੇ ਕਿਸ ਪਾਸੇ ਜਾਂਦੇ ਖੇਲਣ ਵਾਸਤੇ?
ਕੀ ਕਰਨਾ ਸਰ, ਇਹ ਸਾਹਮਣੇ ਛੋਟਾ ਜਿਹਾ ਸਕੂਲ ਹੈ, ਇਹਦੇ ਵਿੱਚ ਹੀ ਹੈ, ਥੋੜਾ ਬਹੁਤਾ ਟਾਈਮ ਪਾਸ ਕਰੀ ਜਾਂਦੇ। ਉੱਥੇ ਵੀ ਬਿਜਲੀ ਦੀ ਤਾਰਾਂ ਮਾੜਾ ਮੋਟਾ ਕਰੀ ਜਾਂਦੇ ਆ। ਫਿਰ ਇਸ ਤੋਂ ਇਲਾਵਾ ਫਿਰ ਬੰਦੇ ਨਸ਼ੇ ਵੱਲ ਨਹੀਂ ਜਾਂਦੇ, ਕਿੱਧਰ ਜਾਣ? ਤੇ ਪ੍ਰਸ਼ਾਸਨ ਖੁਦ ਹੀ ਨਹੀਂ ਸੋਚਣ ਦਿਆ। ਗਰਾਊਂਡ ਤੇ ਹਰ ਪਿੰਡ ਨੂੰ ਚਾਹੀਦੀ ਹੈ ਇੱਕ ਗਰਾਊਂਡ ਹੋਏਗੀ ਤੇ ਬੰਦੇ ਅੱਗੇ ਸੋਚਣਗੇ, ਅੱਗੇ ਖੇਲਣਗੇ ਬੱਚੇ, ਅੱਗੇ ਖੇਡਾਂ 'ਚ ਪੁੱਜਣਗੇ, ਨਾਂ ਰੋਸ਼ਨ ਕਰਨਗੇ ਪੰਜਾਬ ਦਾ। ਤੇ ਗਰਾਊਂਡ ਹੀ ਨਹੀਂ ਹੋਏਗੀ ਸਰ, ਕਿੱਦਾਂ ਕਰਨਗੇ? ਸਾਡੇ ਪਿੰਡ ਕੋਲ ਕੋਈ ਗਰਾਊਂਡ ਨਹੀਂ ਹੈ ਸਰ। 35-40 ਕਿੱਲੇ ਜਗ੍ਹਾ ਇਸ ਪਿੰਡ ਕੋਲ ਹੈ ਪਈ ਖਦਾਵਰ ਕੋਲ, 30-35 ਕਿੱਲੇ ਜਗ੍ਹਾ ਸਰ ਜੀਤਪੁਰ ਕੋਲ ਪਈ।
ਤੇ ਸਰਪੰਚ ਵੱਲੋਂ ਉਪਰਾਲਾ ਨਹੀਂ ਕੀਤਾ ਗਿਆ ਕਿ ਮੈਂ ਜਲਦੀ ਤੋਂ ਜਲਦੀ ਬੱਚਿਆਂ ਦੀ ਖੇਲਣ ਲਈ ਗਰਾਊਂਡ ਬਣਾਵਾਂ?
ਸਰ ਨਹੀਂ, ਕਦੇ ਨਹੀਂ ਸੋਚਿਆ ਨਹੀਂ ਉਹਨਾਂ ਨੇ, ਇਹ ਗੱਲ ਸੋਚੀ ਨਹੀਂ। ਜੇ ਇਹ ਗੱਲ ਸੋਚੀ ਹੁੰਦੀ ਤਾਂ ਕਾਲਜ ਨੂੰ ਜ਼ਰੂਰ ਜਗ੍ਹਾ ਦਿੰਦੇ ਉਹ, ਜੇ ਇਹ ਗੱਲ ਸੋਚਦੇ।
ਜੇ ਬੱਚੇ ਖੇਲਣ ਕੁੱਦਣਗੇ ਨਹੀਂ ਤੇ ਨਸ਼ਿਆਂ ਵੱਲ ਹੀ ਜਾਣਗੇ ਨਾ।
ਹਾਂ ਜ਼ਰੂਰ ਸਰ, ਉਹ ਤਾਂ ਸਰ ਸਾਰਿਆਂ ਨੂੰ ਪਤਾ, ਪੂਰੇ ਪ੍ਰਸ਼ਾਸਨ ਨੂੰ ਪਤਾ ਕਿ ਫਿਰ ਤੇ ਉੱਧਰ ਹੀ ਜਾਣੇ ਆ। ਮੇਰੀ ਸਭ ਤੋਂ ਪਹਿਲੀ ਅਪੀਲ ਹੀ ਇਹ ਹੈ ਕਿ ਇੱਕ ਬੱਚਿਆਂ ਨੂੰ ਗਰਾਊਂਡ ਦਿੱਤੀ ਜਾਏ। ਇੰਨੀ ਜਗ੍ਹਾ ਕੀ ਕਰਨਾ ਤੁਸੀਂ ਉਹਨਾਂ ਜਗ੍ਹਾ ਦਾ? ਉਹ ਜੋ ਠੇਕਾ ਆਂਦਾ, ਉਹ ਆਮ ਜਨਤਾ ਨੂੰ ਪਤਾ ਵੀ ਨਹੀਂ ਕਿ ਉਸ ਜਗ੍ਹਾ ਦਾ ਕਿੰਨਾ ਠੇਕਾ ਆਂਦਾ, ਕਿੰਨਾ ਨਹੀਂ। ਉਹ ਤੇ ਸਰਪੰਚ ਪੰਚ ਹੀ ਖਾਂਦੇ ਆ, ਐਮਐਲਏ ਵਗੈਰਾ ਸਾਰੇ ਰਲੇ ਮਿਲੇ ਹੁੰਦੇ ਆ ਸਰ।
ਹਮੇਸ਼ਾ ਕਿਹਾ ਜਾਂਦਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵੀ ਕਾਫੀ ਵਾਰੀ ਕਿਹਾ ਗਿਆ ਕਿ ਕੋਈ ਵੀ ਪਿੰਡ ਦੇ ਵਿੱਚ ਕੱਚਾ ਮਕਾਨ ਨਹੀਂ ਰਹਿਣ ਦਿੱਤਾ ਜਾਏਗਾ। ਲੱਗਦਾ ਕਿ ਇੱਦਾਂ ਹੋਇਆ?
ਨਹੀਂ ਸਰ, ਇਹ ਉਪਰਾਲਾ ਨਹੀਂ ਹੋਇਆ ਸਰ। ਉਹ ਤੇ ਬਥੇਰਾ ਕੁਝ ਕਹਿੰਦੇ ਆ, ਅਸੀਂ 11 ਲੱਖ ਮਕਾਨ ਬਣਾਤੇ, ਇਹ ਬਣਾਤਾ, ਉਹ ਬਣਾਤਾ, ਬਣਿਆ ਤੇ ਕੁਝ ਵੀ ਨਹੀਂ ਸਰ। ਇਹ ਜਿਹੜੇ ਵਿਚਾਰਿਆਂ ਨੇ ਮਾੜੇ ਮੋਟੇ ਬਣਾਇਆ, ਇਹ ਵੀ ਲੋਨ ਚੁੱਕ ਚੁੱਕ ਕੇ ਬਣਾਇਆ। ਔਰ ਔਰ ਪਹਿਲੀ ਗੱਲ ਇਹ ਸਰ, ਮੇਨ ਉਪਰਾਲਾ ਇਹ ਆ, ਸਰਪੰਚ ਹੋਣ ਪੰਚ ਹੋਣ, ਇਸ ਤੋਂ ਪਹਿਲੇ ਮੇਨ ਉਪਰਾਲਾ ਇਹ ਆ ਕਿ ਇਹਨਾਂ ਦੇ ਸਿਰ ਤੇ 50-50, 60-60 ਹਜ਼ਾਰ ਰੁਪਇਆ ਲੋਨ ਹੈ। ਉਹ ਨਜਾਇਜ਼ ਬਿਨਾਂ ਫਾਈਨੈਂਸ ਤੋਂ ਜਿਨ੍ਹਾਂ ਕੰਪਨੀਆਂ ਕੋਲ ਜਾਣੀ ਕਿ ਪਿੱਛੋਂ ਕੋਈ ਅਧਿਕਾਰ ਹੀ ਨਹੀਂ ਲੋਨ ਦੇਣ ਦਾ, ਉਹ ਬੰਦਿਆਂ ਨੇ ਲੋਨ ਦੇ ਕੇ ਰੱਖਿਆ ਸਰ। ਉਹ ਦਬਕੇ ਨਾਲ ਇਹਨਾਂ ਕੋਲ ਪੈਸੇ ਕਢਾਉਂਦੇ ਆ। ਇੱਕ ਕਿਸ਼ਤ ਨਹੀਂ ਦਿੱਤੀ ਜਾਏ ਤੇ ਸਰ ਇਹਨਾਂ ਦੇ ਘਰ ਨੂੰ ਤਾਲਾ ਲਾਉਣ ਨੂੰ ਫਿਰਦੇ ਆ। ਤੇ ਸਰ ਸਭ ਤੋਂ ਵੱਡਾ ਉਪਰਾਲਾ ਇਹ ਹੈ ਕਿ ਜੇ ਅਡਾਨੀ ਵਰਗਿਆਂ ਦੇ ਲੋਨ ਮਾਫ ਹੋ ਸਕਦੇ ਆ ਤੇ ਇਹਨਾਂ ਗਰੀਬਾਂ ਦਾ 50-50, 60-60 ਹਜ਼ਾਰ ਕਿਉਂ ਨਹੀਂ ਮਾਫ ਹੋ ਸਕਦਾ?
ਮੌਕੇ ਤੇ ਮੋਹਤਬਾਰ ਹੁੰਦਾ, ਕੋਈ ਵੀ ਪਿੰਡ ਦੇ ਵਿੱਚ ਉਪਰਾਲਾ ਕਰਨਾ ਹੋਏ ਜਾਂ ਕਿਸੇ ਨੇ ਵੀ ਆਉਣਾ ਹੋਏ ਤਾਂ ਮੋਹਤਬਾਰ ਨੂੰ ਪੁੱਛਦਾ, ਲੱਗਿਆ ਕੋਈ ਦਾ ਪੁੱਛਿਆ ਗਿਆ ਇਹਨਾਂ ਨੇ?
ਸਰ ਨਹੀਂ, ਕੋਈ ਪੁੱਛ ਗਿੱਛ ਨਹੀਂ ਹੋਈ, ਕੋਈ ਨਹੀਂ ਪੁੱਛਦਾ ਸਰ।
ਤੇ ਮੋਹਤਬਾਰ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕੀ ਕਰਨ ਆਉਂਦੇ ਪਿੰਡ 'ਚ?
ਸਰ ਮੋਹਤਬਾਰਾਂ ਨੂੰ ਤਾਂ ਬਥੇਰੀ ਵਾਰੀ ਪੁੱਛਿਆ, ਮੋਹਤਬਾਰ ਬਣਨ ਵੇਲੇ ਆਉਂਦੇ ਆ, ਹੁਣ ਸਾਰਿਆਂ ਨੂੰ ਯਾਦ ਆਣੀ ਆ, ਹੁਣ ਸਾਰੇ ਆਣੇ ਆ ਇਸ ਗਲੀ 'ਚ, ਜਿੱਲੇ ਬਣ ਜਾਂਦੇ ਆ ਉਸ ਤੋਂ ਬਾਅਦ ਕੋਈ ਵੀ ਨਹੀਂ ਆਉਂਦਾ। ਤੇ ਜੇ ਘਰ ਜਾਓ ਤਾਂ ਗੇਟ ਹੀ ਨਹੀਂ ਖੋਲਦੇ, ਘਰਾਂ ਅੱਗੇ ਏਡੇ ਏਡੇ ਕੁੱਤੇ ਵੱਢੇ ਹੁੰਦੇ ਆ ਸਰ ਪਹਿਲੇ ਹੀ। ਆਹ ਸਹੀ ਹੈ।
ਤੇ ਹੁਣ ਇਸ ਵਾਰੀ ਵੋਟ ਪਾਓਗੇ, ਨਹੀਂ ਪਾਓਗੇ?
ਸਰ ਇਸ ਵਾਰੀ ਤੁਹਾਡੇ ਸਾਹਮਣੇ ਹੀ ਹੈ, ਪੂਰੀ ਗਲੀ ਦੇਖੋਗੇ ਸਰ, ਸਾਡੀ ਗਲੀ 'ਚੋਂ ਕਿਸੇ ਨੂੰ ਵੋਟ ਨਹੀਂ ਮਿਲੇਗਾ ਜਦ ਤੱਕ ਕੰਮ ਨਹੀਂ ਹੋਣਗੇ। ਜਿਹੜੇ ਕੰਮ ਮੈਂ ਗਿਣਾਏ ਆ ਉਹਨਾਂ ਕੰਮਾਂ ਵੱਲ ਗੌਰ ਕੀਤੀ ਜਾਏ। ਤੇ ਜੇ ਨਹੀਂ ਹੋ, ਮੈਂ ਮੰਨਦਾ ਕਿ ਥੋੜੇ ਦਿਨ ਦਾ ਟਾਈਮ ਰਹਿ ਗਿਆ, ਵਿੱਚ ਇਹ ਕੰਮ ਨਹੀਂ ਹੋ ਸਕਦੇ। ਜੇ ਨਹੀਂ ਹੋ ਸਕਦੇ ਤਾਂ ਕੋਈ ਗੱਲ ਨਹੀਂ, ਸਾਨੂੰ ਆਸ਼ਵਾਸਨ ਦਿੱਤਾ ਜਾਏ, ਪੱਕਾ ਲਿਖ ਕੇ ਆਸ਼ਵਾਸਨ ਦਿੱਤਾ ਜਾਏ ਕਿ ਹਾਂ ਇੱਲੇ ਟਾਈਮ ਘੱਟ ਹੈ, ਇਹ ਕੰਮ ਬਾਅਦ ਚ ਹੋ ਜਾਣਗੇ। ਆਪ ਪੱਕਾ ਆਸ਼ਵਾਸਨ ਲਿਖ ਕੇ ਦੇ ਦੇਣ ਸਾਨੂੰ ਕਿ ਠੀਕ ਹੈ ਹੁਣ ਨਹੀਂ ਹੋ ਸਕਦੇ ਪਰ ਥੋੜੀ ਦੇਰ ਬਾਅਦ ਹੋ ਜਾਣਗੇ ਕੰਮ। ਜਿਹੜਾ ਬੰਦਾ ਇੰਨੀ ਗੱਲ ਕਹੇਗਾ ਸਰ, ਪੂਰੀ ਗਲੀ ਦੇ ਵੋਟ ਉਹਨੂੰ ਹੈ, ਮੈਂ ਗਾਰੰਟੀ ਨਾਲ ਦਾਅਵੇ ਨਾਲ ਕਹਿਣਾ ਸਰ। ਔਰ ਬਾਕੀ ਸਰ ਮੇਨ ਗੱਲ, ਸਾਡੀ ਗਲੀ ਦੇ ਵਿੱਚੋਂ ਜਾਣੀ ਕਿ ਸਾਡੇ ਇੱਧਰੋਂ ਤੇ ਕੋਈ ਸੋਚਣਾ ਨਹੀਂ ਚਾਹੁੰਦਾ ਕਿ ਇਹਨਾਂ ਵਿੱਚੋਂ ਕੋਈ ਪੰਚ ਵੀ ਖੜੋਏ। ਸਰਪੰਚ ਤੇ ਬੜੀ ਦੂਰ ਰਿਹਾ ਕਿ ਕੋਈ ਇਹ ਨਹੀਂ ਸੋਚਦਾ ਕਿ ਇਹਨਾਂ ਵਿੱਚੋਂ ਕੋਈ ਪੰਚ ਵੀ ਖੜੋਏ। ਬਾਕੀ ਮੈਂ ਉਮੀਦ ਕਰਦਾ ਕਿ ਤੁਹਾਡੇ ਜਰੀਏ ਗੱਲ ਪਹੁੰਚੇ। ਮੈਂ ਆਪਣੇ ਜਾਣੀ ਕਿ ਆਪਣੇ ਤੌਰ ਤੇ ਪੰਚ ਖਲੋਣਾ ਚਾਹੁੰਦਾ ਔਰ ਮੈਂ ਖਲੋ ਕੇ ਰਵਾਂਗਾ ਸਰ। ਅੱਗੇ ਗਲੀ ਦੇ ਹੱਥ ਹੈ ਕਿ ਕੀ ਕਰਨਾ, ਬਣਾਉਣਾ ਚਾਹ ਨਹੀਂ। ਜੇ ਬਣਾਉਣਗੇ ਤੇ ਇਹਨਾਂ ਦੇ ਹੱਥ ਹੈ, ਕੰਮਕਾਰ ਇਹਨਾਂ ਦੇ ਹੋਣੇ ਆ, ਮੇਰਾ ਤਾਂ ਕੁਝ ਨਹੀਂ ਹੈ।
ਦੇਖ ਸਕਦੇ ਹੋ ਜਨਾਨੀ ਨੇ, ਲੇਡੀਜ਼ ਨਾਲ ਵੀ ਗੱਲਬਾਤ ਕਰਾਂਗੇ ਕਿ ਇਹ ਇਸ ਵਾਰੀ ਵੋਟ ਪਾਣਗੇ ਜਾਂ ਨਹੀਂ ਪਾਣਗੇ। ਜਿੱਦਾਂ ਕਿ ਹੁਣ ਦੱਸਿਆ ਵੀ ਆ ਉਹਨਾਂ ਨੇ ਕਿ ਇਸ ਵਾਰੀ ਕਿਸੇ ਉਮੀਦਵਾਰ ਨੂੰ ਵੋਟ ਨਹੀਂ ਪਾਵਾਂਗੇ। ਮਾਤਾ ਜੀ ਨਾਲ ਗੱਲਬਾਤ ਕਰਾਂਗੇ, ਉਹ ਜਾਣਾਂਗੇ। ਮਾਤਾ ਜੀ, ਇਸ ਵਾਰੀ ਕੀ ਵੋਟ ਪਾਓਗੇ, ਨਹੀਂ ਪਾਓਗੇ?
ਨਹੀਂ, ਉਹ ਠੀਕ ਹੈ, ਦੱਸਿਆ ਨੀ ਮੁੰਡੇ ਨੇ, ਜੋ ਉਹਨੇ ਦੱਸਿਆ ਠੀਕ ਹੈ।
ਵੋਟ ਪਾਓਗੇ?
ਆ ਪਾਂਗੇ ਵੋਟ, ਜੋ ਜੀ ਸੋਚਿਆ ਹੋਈ ਸਾਡਾ ਕੰਮ ਚੰਗਾ ਤਾਂ ਪਾਂਗੇ।
ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਇਸ ਵਾਰੀ ਕਿੱਦਾਂ ਮੁੰਡੇ ਨੇ ਕਿਹਾ ਕਿ ਇਸ ਵਾਰੀ ਵੋਟ ਪੂਰੀ ਗਲੀ ਵੋਟ ਨਹੀਂ ਪਾਓਗੇ, ਕਿਆ ਨਹੀਂ ਪਾਓਗੇ ਜਾਂ ਪਾਓਗੇ?
ਨਹੀਂ, ਜੋ ਮੁੰਡੇ ਨੇ ਆਖਿਆ ਸ਼ਰਤਾਂ ਪੂਰੀਆਂ ਹੋ ਜਾਣਗੀਆਂ, ਪਾਣੀਆਂ ਕਹਿਣ ਪਾਣੀ ਵੋਟਾਂ, ਠੀਕ ਨਾ ਜਿਹੜੀ ਗੱਲ।
ਦੇਖ ਸਕਦੇ ਹੋ ਕਿ ਜੀ ਸਦਾਵਰ ਦੇ ਲੋਕਾਂ ਨੇ ਦੱਸਿਆ ਕਿ ਅਗਰ ਇਹਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਟਾਈਮ ਰਹਿੰਦੇ ਹੀ ਤੇ ਅਸੀਂ ਕਿ ਇਸ ਵਾਰੀ ਵੋਟ ਨਹੀਂ ਪਾਵਾਂਗੇ ਔਰ ਵੋਟਾਂ ਬਹਿਸ਼ਕਾਰ ਕਰਾਂਗੇ। ਦੇਖਣ ਵਾਲੀ ਗੱਲ ਹੋਏਗੀ ਕਿ ਉਹਨਾਂ ਸ਼ਰਤਾਂ ਮਨਾਉਂਦੀਆਂ ਕਿ ਜਾਂ ਜਿਵੇਂ ਦਾ ਤਿਵੇਂ ਚੱਲਦਾ ਰਹਿੰਦਾ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ, ਪਿੰਡ ਦੇ ਲੋਕ ਸਾਡੇ ਨਾਲ ਜੁੜੇ ਆ, ਚੁਣਾਵਾਂ ਨੂੰ ਲੈ ਕੇ ਗੱਲਬਾਤ ਕਰਾਂਗੇ ਔਰ ਸਮੱਸਿਆ ਪੁੱਛਾਂ ਕੀ ਸਮੱਸਿਆ ਆ ਰਹੀ ਹੈ। ਮੈਡਮ, ਕੀ ਨਾਂ ਤੁਹਾਡਾ?
ਬਿੰਦੂ।
ਮੈਡਮ, ਫੇਰ ਇਲੈਕਸ਼ਨ ਆ ਗਏ ਆ, ਪਹਿਲਾਂ ਹੀ ਵੋਟ ਦਿੱਤੇ ਹੋਣੇ ਆ, ਕੀ ਕੀ ਸਮੱਸਿਆ ਆ ਰਹੀ ਹੈ ਤੁਹਾਨੂੰ?
ਭਾਜੀ, ਨਾ ਸਾਡਾ ਅਜੇ ਤੱਕ ਕਿਸੇ ਨੇ ਵੋਟ ਬਣਾਇਆ। ਅਸੀਂ ਹਰ ਵਾਰੀ ਕਹਿੰਦੇ ਰਹੇ ਨੇ, 11 ਸਾਲ ਹੋਇਆ ਮੇਰਾ ਵਿਆਹ ਹੋਏ, ਕਿਸੇ ਨੇ ਨੀ ਸਾਡਾ ਵੋਟ ਬਣਾਇਆ। ਅਸੀਂ ਜੰਨੇ ਆ, ਸਾਰਿਆਂ ਕੋਲ ਜੰਨੇ ਆ, ਕਿਸੇ ਨੇ ਨੀ ਬਣਾਇਆ ਅਜੇ ਤੱਕ ਵੋਟ ਸਾਡਾ।
ਰਾਸ਼ਨ ਕਾਰਡ ਵੀ ਨਹੀਂ ਬਣਾਇਆ। ਵੋਟ ਉਹਦਾ ਡੈਡੀ ਦਾ, ਸ਼ਿੱਬੂ ਦੇ ਡੈਡੀ ਦਾ ਗੈਪ ਹੋਇਆ ਦਾ ਆ। ਅੱਜ ਤੱਕ ਜਿੰਨੇ ਅਸੀਂ ਉਹਦੇ ਕੋਲ, ਸਰਪੰਚਾਂ ਕੋਲ ਵੀ ਜਿੰਨੇ ਆ, ਕਿਸੇ ਨੇ ਨਹੀਂ ਬਣਾਇਆ ਸਾਡਾ ਵੋਟ।
ਕੀ ਕਹਿੰਦੇ ਕੀ ਕਹਿੰਦੇ?
ਨਾ ਰਾਸ਼ਨ ਕਾਰਡ। ਕਹਿੰਦੇ ਬਣਾ ਦਾਂਗੇ, ਬਣਾ ਦਾਂਗੇ, ਬਸ ਵੋਟ ਲੈਣ ਆ ਜਾਂਦੇ ਆ, ਜਿੱਲੇ ਹੱਥ ਹੁੱਥ ਜੋੜ ਕੇ ਚੱਲ ਜਾਂਦੇ ਆ, ਦੁਬਾਰਾ ਆਉਂਦੇ ਹੀ ਨਹੀਂ ਫਿਰ।
ਕਿੰਨੀ ਦੇਰ ਦੀ ਸਮੱਸਿਆ ਹੈ ਜੀ?
ਇਹ 11 ਸਾਲ ਹੋਏ ਆ।
ਤੇ ਹੁਣ ਸਰਪੰਚ ਕੀ ਕਹਿੰਦਾ ਤੁਹਾਨੂੰ?
ਕਹਿੰਦੇ ਆ ਲੈਣ ਦੋ ਵੋਟ, ਫਿਰ ਬਣਾਨੇ ਆ, ਆਉਂਦੇ ਨਹੀਂ ਫਿਰ, ਦੁਬਾਰਾ ਆਉਂਦੇ ਨਹੀਂ।
ਤੇ ਹੁਣ ਦੁਬਾਰਾ ਵੋਟ ਆ ਗਈ ਹੈ।
ਹਾਂਜੀ, ਹੁਣ ਵੀ ਕਹੇ ਕਰਨੇ ਆ ਅਸੀਂ, ਕਹਿੰਦੇ ਆ ਜੰਨੇ, ਆ ਜੰਨੇ, ਕਿਸੇ ਦਿਨ ਬਣਾਉਣ ਵਾਸਤੇ ਨਹੀਂ ਆਏ ਕਦੇ। ਹਾਂਜੀ।
ਮੁੱਖ ਸਮੱਸਿਆ ਦੱਸੀ ਹੈ ਤੇ ਲੋਕਾਂ ਨੇ ਦੱਸਿਆ ਕਿ ਸਾਡੇ ਘਰ ਦੇ ਉੱਤੋਂ ਕਾਫੀ ਵੀ ਵੱਡੀਆਂ ਤਾਰਾਂ ਜਾ ਰਹੀਆਂ, ਹਾਈ ਵੋਲਟ ਤਾਰਾਂ ਜਾ ਰਹੀਆਂ, ਲੇਕਿਨ ਇਸ ਤਰ੍ਹਾਂ ਕੋਈ ਵੀ ਧਿਆਨ ਨਹੀਂ ਦਿੰਦਾ। ਜੇ ਥੋੜੀ ਜਿਹੀ ਵੀ ਬਰਸਾਤ ਹੁੰਦੀ ਹੈ ਜਾਂ ਹਨੇਰੀ ਚੱਲਦੀ ਹੈ ਤਾਂ ਉਹ ਤਾਰ ਡਿੱਗ ਜਾਂਦੀ ਹੈ, ਕਿਹਦੇ ਕਰਕੇ ਉਹਦੇ ਪਰਿਵਾਰ ਨੂੰ ਵੀ ਨੁਕਸਾਨ, ਸਾਰੇ ਪਿੰਡ ਨੂੰ ਕਿਸੇ ਵੇਲੇ ਨੁਕਸਾਨ ਹੋ ਸਕਦਾ ਹੈ ਔਰ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਹੈ। ਜਿਹਦੇ ਚਲਦੇ ਉਹਦੇ ਪਰਿਵਾਰ ਦੇ ਜੀਆਂ ਨਾਲ ਗੱਲਬਾਤ ਕਰਾਂਗੇ ਔਰ ਪੁੱਛਿਆ ਕਿ ਮੈਡਮ, ਕੀ ਨਾਮ ਆਪਣਾ?
ਰਾਣੋ ਦੇਵੀ।
ਕੀ ਸਮੱਸਿਆ ਆ ਰਹੀ? ਕਿ ਲਗੇ ਗੱਲ ਕੀਤੀ ਹੈ ਪਿੰਡ ਦੇ ਵਿਕਾਸ ਦੀ, ਤੇ ਕਿਹੜਾ ਕਿਹੜਾ ਵਿਕਾਸ ਕੀਤਾ ਗਿਆ ਪਿੰਡ ਦੇ ਵਿੱਚ?
ਪਿੰਡ 'ਚ ਹੈਗਾ ਵੀ ਤਾਰਾਂ ਸਾਡੇ ਸਿਰੇ ਪਰ ਨੇ ਤੇ ਸਾਡੀਆਂ ਤਾਰਾਂ ਪਟਾਉਣੀਆਂ ਚਾਹੀਦੀਆਂ ਨੇ। ਹੈਂ, ਇੰਨੇ ਚਿਰ 20-25 ਸਾਲ ਹੋਇਆ ਗਲਾਂਦੇ ਆ, ਤੇ ਸਾਡੀ ਤਾਰਾਂ ਨਹੀਂ ਕੋਈ ਪੱਟੀ।
ਹੋਰ ਕਿਹੜੀ ਸਮੱਸਿਆ ਆਈ ਕਰਦੀ ਹੈ?
ਸਮੱਸਿਆ ਇਹ ਵੀ ਇਹਦੇ ਬੋਰਡ ਜਿਹੜੇ ਜਿੰਦੇ ਕਾਰਡ ਨਹੀਂ ਬਣੇ ਦੇ, ਉਹਦੇ ਕਾਰਡ ਬਣਾਈਏ। ਇਹੋ ਹੀ ਹੈ ਸਾਨੂੰ, ਸਾਡਾ ਕੋਈ ਨਹੀਂ ਸੁਣਦਾ ਜੀ, ਸੁਣਾਈ ਸਾਡੀ ਕੋਈ ਨਹੀਂ ਕਰਦਾ।
ਇਸ ਸਮੱਸਿਆ ਨੂੰ ਲੈ ਕੇ ਸਰਪੰਚ ਨਾਲ ਗੱਲਬਾਤ ਕੀਤੀ ਗਈ?
ਸਾਡੀਆਂ ਜਗ੍ਹਾ ਦੇਖੋ, ਤਿੰਨ ਤਿੰਨ ਟੱਬਰ ਆ ਭਾਵੇਂ। ਲੋਕਾਂ ਦੇ ਪਿੰਡਾਂ ਪਲਾਟ ਮਿਲੇ ਦੇ ਤੇ ਆਹ ਕਲੋਨੀਆਂ ਕਟੋਰੀਆਂ, ਸਾਡੇ ਪਿੰਡ ਕੋਈ ਨਹੀਂ ਸਹੂਲਤ ਕਰੇ ਦੇ। ਤੇ ਸਾਡੀ ਸਹੂਲਤ ਹੋਣੀ ਚਾਹੀਦੀ ਹੈ, ਸਾਨੂੰ ਜਗ੍ਹਾ ਮਿਲਣੀ ਚਾਹੀਦੀ ਹੈ 5-5 ਮਰਲੇ, ਤੇ ਫਿਰ ਹੀ ਵੋਟ ਪਾਵਾਂਗੇ।
ਕਿੰਨੇ ਕੁ ਕੱਚੇ ਮਕਾਨ ਆ ਤੁਹਾਡੇ ਪਿੰਡ 'ਚ?
ਬਥੇਰੇ ਨੇ, ਕੱਚੇ ਬੜੇ ਨੇ।
ਤੇ ਗ੍ਰਾਂਟਾਂ ਨਹੀਂ ਮਿਲੀਆਂ ਉਹਨਾਂ ਨੂੰ?
ਨਾ, ਗ੍ਰਾਂਟ ਕੋਈ ਨਹੀਂ ਮਿਲੀ।
ਆਓ ਹੋਰ ਵੀ ਮਹਿਲਾ ਜੁੜੀਆਂ ਨਾਲ ਗੱਲਬਾਤ ਕਰਾਂਗੇ। ਮੈਡਮ ਜੀ, ਗ੍ਰਾਂਟ ਗਰੂੰਟ ਕੋਈ ਮਿਲੀ ਤੁਹਾਨੂੰ?
ਨਾ, ਸਾਨੂੰ ਕਦੇ ਨਹੀਂ ਮਿਲੀ। ਮੈਂ ਲੋਨ ਚੁੱਕੀ ਚੁੱਕੀ ਹੈ, ਮੈਂ ਘਰ ਪਾਇਆ ਮਾੜਾ ਮੋਟਾ, ਤੇ ਅਜੇ ਵੀ ਮੇਰੀ ਟੀਨ ਆ ਅਜੇ ਵੀ ਇੱਧਰ। ਮੈਂ ਟੀਨਾਂ ਅੰਦਰ ਰਹਿੰਦੀ ਹਾਂ, ਮੇਰੇ ਮੁੰਡੇ ਨੇ ਦੋ, ਉਹ ਦੋਨੇ ਇੱਕ ਇੱਕ ਕਮਰੇ 'ਚ ਨਾ, ਤੇ ਮੈਂ ਕੱਲੀ ਰਹਿੰਦੀ ਹਾਂ। ਸਿੱਧੀ ਗੱਲ।
ਇਸ ਸਮੱਸਿਆ ਨੂੰ ਲੈ ਕੇ ਸਰਪੰਚ ਨਾਲ ਗੱਲ ਨਹੀਂ ਕੀਤੀ ਕਦੀ?
ਕੀਤੀ ਸਰਪੰਚ ਨਾਲ, ਕਈ ਵਾਰ ਨਾ ਫੋਟੋ ਫਾਟੋ ਤੇ ਮੈਂ ਦਿੰਦੇ ਕੱਖ ਵੀ ਨਹੀਂ ਮਿਗੀ।
ਕਿੰਨੀ ਦੇਰ ਦੀ ਸਮੱਸਿਆ?
ਤੇ ਮੈਂ ਆਪ ਹੀ ਵਿਧਵਾ ਆ, ਮੈਂ ਸਿੱਧੀ ਗੱਲ ਆ, ਮੈਂ ਰੰਡੀ ਮੋਹਨ ਜਨਾਨੀ ਆ, ਆਪਣੇ ਸਿਰ ਤੇ ਆਪੇ ਕਮਾਨੀ ਤੇ ਆਪੇ ਖਾਣੀ ਆ, ਮੈਂ ਸਿੱਧੀ ਗੱਲ ਆ।
ਹਮੇਸ਼ਾ ਹੀ ਪ੍ਰਧਾਨ ਮੰਤਰੀ ਵੱਲੋਂ ਕਿਹਾ ਜਾਂਦਾ ਕਿ ਕਿਹਾ ਵੀ ਕੱਚਾ ਮਕਾਨ ਨਹੀਂ ਰਹਿਣ ਦਿੱਤਾ ਜਾਏਗਾ, ਤੇ ਫਿਰ ਸਰਪੰਚ ਕਿਉਂ ਨਹੀਂ ਸੁਣਦਾ ਤੁਹਾਡੀ ਗੱਲ?
ਚਲੋ ਦੇਖੋ ਟੀਨ ਸਾਡੀ, ਮੈਂ ਉੱਥੇ ਉਹਦੇ ਵਿੱਚ ਰਹਿੰਦੀ ਹਾਂ, ਟੀਨ 'ਚ ਰਹਿੰਦੀ ਹਾਂ ਮੈਂ।
ਤੇ ਸਰਪੰਚ ਨਾਲ ਗੱਲ ਕੀਤੀ ਸੀ?
ਕੀਤੀ ਸੀ, ਮੈਂ ਕਹਿੰਦੇ ਇੱਕ ਵਾਰ ਫੋਟੋ ਲਈਏ ਖਿੱਚੀਏ, ਮੁੜੀਏ ਕੋਈ ਆਇਆ ਨਹੀਂ। ਹੁਣ ਮੁੜੀਏ ਚਾਰ ਪੰਜ ਕਹਿੰਦੇ ਗ੍ਰਾਂਟਾਂ ਹੋਈਆਂ, ਪਰ ਸਾਨੂੰ ਕੱਖ ਨਹੀਂ ਦਿੰਦੇ। ਇੱਕ ਵਾਰੀ ਮੇਰੇ ਮੁੰਡੇ ਦੀ ਕੀਤੀ ਸੀ ਉਹਨਾਂ ਨੇ ਫੋਟੋ, ਤਾਂ ਵੀ ਸਾਨੂੰ ਗ੍ਰਾਂਟ ਮਿਲੀ।
ਤੇ ਜਿੱਲੇ ਬਰਸਾਤ ਝੜੀ ਹੁੰਦੀ ਫਿਰ ਕਿੱਦਾਂ ਹੁੰਦਾ?
ਤੇ ਕਿੱਦਾਂ ਔਖੀ ਵਾਰੀ ਵੇਲੇ ਕਿੰਨਾ ਉੱਥੇ ਟੀਨ ਦੇ ਵਿੱਚ ਨਾ ਸੌਂਦੇ ਮੁੰਡੇ ਦੇ ਦੋ ਕਮਰੇ ਸਾਨੂੰ ਮਿਲਦੇ, ਮੈਂ ਰਹਿੰਦੀ ਨਹੀਂ।
ਦੇਖ ਸਕਦੇ ਹੋ ਕਿ ਲੋਕਾਂ ਦੇ
ਮੈਂ ਜਨਾਨੀ, ਮੈਂ ਇਹ ਥੋੜੀ ਗੱਲ ਆ ਵੀ ਮੈਂ ਕਿਤੇ ਸਿਰ ਤੇ ਖਾਣੀ ਆ, ਮੈਂ ਕੱਲੀ ਖਾਣੀ ਆ। ਵੱਡਾ ਮੁੰਡਾ ਵਿਆਹ ਦਾ ਵੱਖਰਾ।
ਦੇਖ ਸਕਦੇ ਹੋ ਕਿ ਕਾਫੀ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਚੁਣਾਵ ਫਿਰ ਸਿਰ ਤੇ ਹੈ, ਫਿਰ ਲੋਕਾਂ ਨੇ ਦੱਸਿਆ ਕਿ ਚੁਣਾਵ ਵੋਟ ਲੈਣ ਜੋ ਆਏ ਨਾ, ਲੇਕਿਨ ਸਮੱਸਿਆ ਦਾ ਹੱਲ ਨਹੀਂ ਹੁੰਦਾ। ਸਮੱਸਿਆ ਜਿਵੇਂ ਦੀ ਤਿਵੇਂ ਸਮੱਸਿਆ ਬਣੀ ਜੀ। ਹੋਰ ਵੀ ਸਾਡੇ ਨਾਲ ਮਹਿਲਾ ਜੁੜੀਆਂ ਨੇ, ਵੀ ਗੱਲਬਾਤ ਕਰਾਂਗੇ। ਮੈਡਮ, ਕੀ ਨਾਮ ਆਪਣਾ? ਮੈਡਮ, ਗੱਲ ਕੀਤੀ ਹੈ ਪਿੰਡ ਦੇ ਵਿਕਾਸ ਦੀ, ਕੋਈ ਵਿਕਾਸ ਹੋਇਆ ਪਿੰਡ 'ਚ?
ਹਾਂ, ਨਹੀਂ, ਕੋਈ ਸੁਣਦੇ ਨਹੀਂ ਨਾ। ਮੇਰਾ ਵੀ ਹਾਲੇ ਤੱਕ ਵੋਟ ਨਹੀਂ ਬਣਿਆ, ਰਾਸ਼ਨ ਕਾਰਡ ਬਣਿਆ। ਤਿੰਨ ਚਾਰ, ਚੌਥਾ ਸਾਲ ਲੱਗੇ ਮੇਰੇ ਵਿਆਹ, ਬੋਲਿਆ ਰਾਸ਼ਨ ਕਾਰਡ ਬਣਾਉਂਦੇ ਨਹੀਂ।
ਕੀ ਕਹਿੰਦਾ ਸਰਪੰਚ?
ਕਹਿੰਦੇ ਬਣਾ ਦਾਂਗੇ ਤੇ ਬਣਾਉਂਦੇ ਨਹੀਂ। ਰਾਸ਼ਨ ਕਾਰਡ ਤੇ ਨਾਂ ਚੜਾਇਆ, ਕਿੰਨੇ ਵਾਰੀ ਬੋਲਿਆ, ਗੁੜੀਆ ਵੀ ਹੈ ਮੇਰੀ, ਸਾਡੇ ਤਿੰਨਾਂ ਚ ਨਾਂ ਚੜਨਾ ਤੇ ਹੈ ਨਹੀਂ।
ਕੌਣ ਹੈ ਸਰਪੰਚ ਤੁਹਾਡਾ?
ਗੁੱਗੀ ਸਰਪੰਚ।
ਤੇ ਹਮੇਸ਼ਾ ਇਦਾਂ ਕਹਿੰਦਾ, ਟਾਲ ਕੇ ਭੇਜ ਦਿੰਦੇ ਜਾਂ?
ਹਾਂਜੀ, ਹਾਂਜੀ।
ਕੀ ਮੰਗ ਕਰੋਗੇ ਹੁਣ?
ਮੇਰਾ ਸਾਡਾ ਰਾਸ਼ਨ ਕਾਰਡ ਬਣਨਾ ਚਾਹੀਦਾ ਹੈ ਤੇ ਨਾਲ ਵੋਟਰ ਕਾਰਡ ਵੀ ਹੈ ਨਹੀਂ ਸਾਡਾ, ਉਹ ਵੀ ਬਣਨਾ ਚਾਹੀਦਾ।
ਦੇਖ ਸਕਦੇ ਹੋ ਕਿ ਲੋਕਾਂ ਨੇ ਕਾਫੀ ਦੇਰ ਦੀਆਂ ਸਮੱਸਿਆ ਦੱਸੀਆਂ ਕਿ ਕਾਫੀ ਲੋਕਾਂ ਨੇ ਵੀ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਸਰਪੰਚ ਨੂੰ ਵੀ ਕਿਹਾ ਜਾ ਰਿਹਾ ਕਿ ਸਰਪੰਚਾਂ ਨੂੰ ਕਿਹਾ ਜਾ ਰਿਹਾ ਕਿ ਰਾਸ਼ਨ ਕਾਰਡ ਬਣਾਇਆ ਜਾਏ। ਕਾਫੀ ਲੋਕਾਂ ਨੇ ਵੀ ਕਿਹਾ ਕਿ ਸਾਡੇ ਵੋਟਰ ਕਾਰਡ ਵੀ ਨਹੀਂ ਬਣੇ। ਹੋਰ ਵੀ ਅਨੇਕਾਂ ਸਾਨੂੰ ਸਮੱਸਿਆ ਦੱਸੇ। ਲੋਕਾਂ ਨੇ ਇਹ ਵੀ ਦੱਸਿਆ ਕਿ ਕੱਚੇ ਮਕਾਨਾਂ ਨਾਲ ਵੀ ਸਾਨੂੰ, ਕੱਚੇ ਮਕਾਨ ਵੀ ਕਾਫੀ ਹੈ ਪਿੰਡ ਦੇ ਵਿੱਚ, ਲੇਕਿਨ ਕੱਚੇ ਮਕਾਨ ਵੀ ਹਾਲੇ ਤੱਕ ਗ੍ਰਾਂਟ ਨਹੀਂ ਦਵਾਈ ਗਈ। ਦੇਖਣ ਵਾਲੀ ਗੱਲ ਤੇ ਇਹ ਹੈ ਕਿ ਕਾਫੀ ਦੇਰ ਬਾਅਦ ਕਹਿਣ ਤੋਂ ਬਾਅਦ ਵੀ ਸਰਪੰਚ ਵੱਲੋਂ ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗਾ, ਜਾਣਨ ਦੀ ਕੋਸ਼ਿਸ਼ ਕਰਾਂਗਾ। ਜਿੱਥੇ ਅਸੀਂ ਪਿੰਡ ਦੇ ਵਿਕਾਸ ਦੀ ਗੱਲ ਕੀਤੀ, ਲੋਕਾਂ ਨਾਲ ਵੀ ਗੱਲਬਾਤ ਕੀਤੀ, ਉੱਥੇ ਹੀ ਚੱਲਦੇ ਸਾਡੇ ਧਿਆਨ 'ਚ ਇੱਕ ਮਕਾਨ ਆਇਆ ਸੀ। ਦੇਖ ਸਕਦੇ ਹੋ ਕੱਚਾ ਮਕਾਨ ਹੈ, ਕਾਫੀ ਲੰਬੇ ਸਮੇਂ ਤੋਂ ਉਹ ਕੱਚਾ ਮਕਾਨ ਹੈ ਔਰ ਅੱਧਾ ਮਕਾਨ ਤੇ ਜਿਹੜਾ ਡਿੱਗ ਚੁੱਕਿਆ ਹੈ ਔਰ ਕਿਤੇ ਇਹ ਗਰੀਬ ਪਰਿਵਾਰ ਦਾ ਉਹ ਕਾਫੀ ਮੁਸ਼ਕਲਾਂ ਦਾ ਰਹਿਣਾ ਪੈਂਦਾ। ਦੇਖੋ, ਥੋੜੀ ਬਰਸਾਤ ਵੀ ਹੁੰਦੀ ਹੈ ਤੇ ਉਹਨਾਂ ਨੂੰ ਡਰ ਬਣਿਆ ਰਹਿੰਦਾ ਹੈ ਕਿ ਕਿਤੇ ਨਾ ਕਿਤੇ ਮਕਾਨ ਡਿੱਗ ਨਾ ਜਾਵੇ, ਲੇਕਿਨ ਵਾਰ-ਵਾਰ ਸਰਪੰਚ ਔਰ ਪੰਚ ਨੂੰ ਕਹਿਣ ਤੋਂ ਬਾਅਦ ਵੀ ਇਸ ਪਾਸੇ ਕੋਈ ਵੀ ਧਿਆਨ ਨਹੀਂ ਦਿੱਤਾ ਜਾਂਦਾ। ਹਮੇਸ਼ਾ ਹੀ ਸਰਪੰਚਾਂ ਵੱਲੋਂ, ਪੈਂਚਾਂ ਵੱਲੋਂ ਕਿਹਾ ਜਾਂਦਾ ਹੈ ਕਿ ਅਸੀਂ ਕੋਈ ਵੀ ਕੱਚਾ ਮਕਾਨ ਨਹੀਂ ਪਿੰਡ 'ਚ ਰਹਿਣ ਦਿੱਤਾ, ਲੇਕਿਨ ਇਹ ਰੋਡ ਦੇ ਉੱਤੇ ਮਕਾਨ ਲੱਗਦਾ ਹੈ ਜਿਹੜਾ ਕੱਚਾ, ਕਾਫੀ ਦੇਰ ਦਾ ਕੱਚਾ। ਉਹ ਦੱਸਿਆ ਜਾ ਰਿਹਾ ਕਿ ਇੱਕ ਮਾਤਾ ਜੀ ਰਹਿੰਦੀ ਹੈ, ਬਜ਼ੁਰਗ ਮਾਤਾ ਜੀ ਹੈ, ਇੱਕ ਮੁੰਡਾ ਰਹਿੰਦਾ ਹੁੰਦਾ, ਜਿੰਦਾ ਦਿਹਾੜੀਦਾਰ ਪਰਿਵਾਰ ਹੈ, ਜਿੰਦਾ ਖਰਚਾ ਕਰਨਾ ਵੀ ਬੜਾ ਮੁਸ਼ਕਿਲ ਹੈ, ਲੇਕਿਨ ਉੱਥੇ ਹੀ ਇਹਨਾਂ ਨੂੰ ਗ੍ਰਾਂਟ ਨਹੀਂ ਮਿਲਣੀ ਬੜੀ ਹੀ ਨਿੰਦਿਆ ਵਾਲੀ ਗੱਲ ਹੈ। ਕਿਤੇ ਬਰਸਾਤ ਹੁੰਦੀ ਹੈ ਜਾਂ ਕੁਛ ਹੁੰਦਾ, ਕੋਈ ਮਕਾਨ ਡਿੱਗ ਜਾਂਦਾ ਤੇ ਇਹਦਾ ਜ਼ਿੰਮੇਵਾਰ ਵੀ ਕੌਣ ਹੈ? ਮਾਤਾ ਜੀ ਵੀ ਸਾਡੇ ਨਾਲ ਜੁੜੇ ਆ, ਹੋਰ ਗੱਲਬਾਤ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਮਾਤਾ ਜੀ, ਕੀ ਨਾਮ ਆਪਣਾ?
ਰਾਜ।
ਕਿਹੜਾ ਪਿੰਡ ਆਪਣਾ?
ਇਹੀ ਜੀਜਪੁਰ।
ਖਦਾਵਰ ਹੈ, ਜੀਜਪੁਰ ਹੈ?
ਇਹ ਖਦਾਵਰ।
ਖਦਾਵਰ। ਮਾਤਾ ਜੀ, ਗੱਲ ਕੀਤੀ, ਕਿੰਨੇ ਸਮੇਂ ਦੀ ਇਹ ਮਕਾਨ ਡਿੱਗਿਆ ਪਿਆ, ਕੱਚਾ ਹੈਗਾ?
ਕੋਈ 8-9 ਸਾਲ ਬੱਚਾ।
ਕਦੀ ਸਰਪੰਚ ਨੇ ਜਾਂ ਪੈਂਚ ਨੇ ਆ ਕੇ ਪੁੱਛਿਆ ਨਹੀਂ ਤੁਹਾਨੂੰ ਕਿ ਤੁਹਾਨੂੰ ਗ੍ਰਾਂਟ ਦਵਾਈ ਜਾਏ?
ਪੁੱਛਦੇ ਨੇ, ਹਾਂਜੀ। ਜਿਸलै ਵੋਟ ਪੌਣਾ, ਦਵਾਈ ਦਿੰਦੇ ਆ, ਹੋ ਲੈਂਦੇ ਮੈਂ ਕਿ ਹੋ ਲੈਂਦੇ, ਹੋਈ गेदा बस।
ਕੀ ਕਹਿੰਦਾ ਕੀ ਹੈ ਤੁਹਾਨੂੰ?
ਦੇਣਾ ਭਈ ਦੇਂਗਾ ਗ੍ਰਾਂਟ, ਦੇਂਗਾ।
ਤੇ ਰਹਿਣਾ ਸਹਿਣਾ ਕਿੱਦਾਂ ਫਿਰ ਤੁਹਾਡਾ?
ਇਹ ਹਾਂ, ਇੱਥੇ ਚੱਲੀ ਜਾਣਾ ਬੱਚਾ।
ਸਰਪੰਚ ਵੱਲੋਂ ਤਾਂ ਕਿਹਾ ਜਾਂਦਾ ਕਿ ਅਸੀਂ ਪਿੰਡ 'ਚ ਕੋਈ ਕੱਚਾ ਮਕਾਨ ਨਹੀਂ ਰਹਿਣ ਦਿੱਤਾ।
ਚਲੋ।
ਤੇ ਫਿਰ ਤੁਹਾਡੀ ਕਿਉਂ ਨਹੀਂ ਕੋਈ ਸੂਹ ਲੈਂਦਾ?
ਦਿੱਖੋ ਹੁਣ, ਇ'यां ਹੀ ਨਾ हां करनी। ਹਾਂਜੀ। ते अगले दी मर्जी ऐ बच्चा, कुसै दे घर थोह्ड़ा जाना भी चलो।
ਹੁਣ ਫੇਰ ਵੋਟਾਂ ਆ ਗਈਆਂ।
आई ना ਵੋਟਾਂ। ਹਾਂਜੀ। ਦੇਂਗੇ ਵੋਟਾਂ। जेह्ड़ा साढ़ा घर दी सोचग, उसी वोट देना, भामें जेह्ड़ा मर्जी होऐ।
ਘਰ 'ਚ ਕੌਣ ਕੌਣ ਰਹਿੰਦਾ?
ਅਸੀਂ ਦੋਵੇਂ ਮਾਂ ਪੁੱਤਰ ਵੱਖਰੇ ਰਹਿੰਦੇ ਹਾਂ। ਇਹ ਸਾਡਾ ਵੱਡਾ ਮੁੰਡਾ ਜਿਹੜਾ, ਉਹਦੇ ਤਿੰਨ ਬੱਚੇ ਨੇ, ਇਹ ਵੱਖਰੇ ਨੇ।
ਜੀ ਜੀ। ਤੇ ਜਦੋਂ ਬਰਸਾਤ ਹੁੰਦੀ ਹੈ ਤੇ ਕਿੱਦਾਂ ਫਿਰ?
ਫਿਰ ਇਹ ਹਾਂ ਇੱਧਰ ਮਕਾਨ, ਇੱਥੇ ਹੀ ਕਰਨੇ ਆ ਬਰਸਾਤ ਨੂੰ। ਤੇ ਇੱਧਰ ਅਸੀਂ ਡਰਦੇ ਬੜਦੇ ਨੀ, ਗੱਭੇ ਕੰਧ ਹੈ ਨੀ ਡਿੱਗੀ ਦੀ। ਤੇ ਫਿਰ ਰੋਟੀ ਰਾਟੀ ਝਟਪਟ ਬਣਾਈਏ ਤੇ ਇੱਧਰ ਰੱਖੀ ਲੈਂਦੇ ਹਾਂ।
ਕੋਈ ਅਧਿਕਾਰੀ ਨਹੀਂ ਆਇਆ ਮਕਾਨ ਦਾ ਜਾਇਜ਼ਾ ਲੈਣ ਜਾਂ ਕੁਝ ਪੁੱਛਣ ਆਇਆ ਤੁਹਾਨੂੰ ਕਿ ਮਕਾਨ ਡਿੱਗਿਆ ਪਿਆ ਜਾਂ ਕੁਛ?
ਜਿਹੜਾ ਵੋਟ ਆਣਾ ਹੈ, ਸਾਰਿਆਂ ਨੇ ਆਣਾ ਹੈ। ਹਾਂਜੀ। ਮੈਂ ਫਿਰ ਦੱਸਣਾ ਪਈ ਦਿਖਾ ਗੱਭੇ ਕੰਧ, ਅੱਛਾ ਬਣਾਈ ਦਿੰਦੇ ਹਾਂ, ਉਹ ਲੈਂਦੇ, ਬਣਾਈ ਦਿੰਦੇ ਆ, ਉਹ ਲੈਂਦੇ।
ਕੌਣ ਹੈ ਸਰਪੰਚ ਤੁਹਾਡਾ?
ਉਹ ਗੋਗੀ।
ਤੇ ਉਹਨੇ ਕਦੀ ਇੱਥੇ ਪਾਸੇ ਧਿਆਨ ਨਹੀਂ ਦਿੱਤਾ ਤੁਹਾਡੇ ਵੱਲ?
ਨਹੀਂ, ਆਖਦਾ ਆਂਦਾ, ਚਾਚੀ ਬਣਾਈ ਦਿੰਦੇ ਆ, ਬਣਾਈ ਦਿੰਦੇ ਆ। ਇਹ ਆ।
ਪਿਛਲੇ 5 ਸਾਲ ਤੋਂ ਇਦਾਂ ਹੀ ਕਹਿੰਦੇ ਰਿਹਾ। ਬੇਟੇ ਹੁੰਦੇ ਨਾਲ ਵੀ ਗੱਲਬਾਤ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕਹਿਣਾ ਹੁੰਦਾ। ਆਓ ਸਰ, ਕੀ ਨਾਮ ਆਪਣਾ?
ਜੀ, ਨਾਮ ਭੂਸ਼ਣ ਕੁਮਾਰ।
ਸਰ, ਕੀ ਕਾਰੋਬਾਰ ਕਰਦੇ ਹੋ?
ਕੰਮ ਕਾਰ ਦਿਹਾੜੀ ਦੂਰੀ ਮਜ਼ਦੂਰੀ।
ਕਿੰਨੀ ਦੇਰ ਦਾ ਮਕਾਨ ਦੇ ਖਸਤਾ ਹਾਲਾਤ ਹੈ?
ਕੋਈ 8-9 ਸਾਲ ਹੋਈ ਗਏ।
ਤੇ ਕਦੀ ਸਰਪੰਚ ਨੇ ਜਾਂ ਕਿਸੇ ਮੋਹਤਬਰ ਨੇ ਆ ਕੇ ਪੁੱਛਿਆ?
ਸਿਰਫ ਉਦੋਂ ਪੁੱਛਦੇ ਆ ਭਾਜੀ, ਜਦੋਂ ਵੋਟ ਵਾਟ ਪਾਉਂਦੇ ਆ ਨਾ, ਉਦੋਂ ਆਉਂਦੇ ਆ, ਉਦੋਂ ਹੱਥ ਵੀ ਜੋੜਦੇ ਆ। ਉਦੋਂ ਇੰਨੀ ਗੱਲ ਕਹਿੰਦੇ ਆ ਕਿ ਹਾਂਜੀ ਹੋ ਲੈਣ ਦੇ ਸਾਨੂੰ, ਪਾ ਦਾਂਗੇ, ਕੋਈ ਨਹੀਂ ਪਰ ਪਾਉਂਦਾ ਬਾਅਦ ਚ।
ਕਿਉਂ ਨਹੀਂ ਧਿਆਨ ਦਿੰਦਾ ਇਸ ਪਾਸੇ ਉਹ?
ਹੁਣ ਰੱਬ ਹੀ ਜਾਣੇ ਭਾਈ, ਸਰਪੰਚ ਨੂੰ ਪਤਾ ਹੋਏਗਾ।
ਕੌਣ ਹੈ ਸਰਪੰਚ ਆਪਣਾ?
ਗੁੱਗੀ ਸਰਪੰਚ।
ਤੇ ਫਿਰ ਕਿੱਲੇ ਬਰਸਾਤ ਹੁੰਦੀ ਹੈ ਤੇ ਫਿਰ ਕਿੱਦਾਂ ਰਹਿਣਾ ਹੁੰਦਾ ਅੰਦਰ?
ਫਿਰ ਰਹਿਣਾ ਪੈਣਾ ਜੀ, ਯਕਦਮ ਰੋਟੀ ਪਕਾਉਣੀ ਪੈਂਦੀ ਜਲਦੀ, ਮਾੜੀ ਮੋਟੀ ਰਲ ਮਿਲ ਕੇ। ਫਿਰ ਇੱਧਰ ਖਾ ਲੈਂਦੇ ਹਾਂ, ਇੱਧਰ ਸੋ ਜਾਂਦੇ ਹਾਂ ਫਿਰ।
ਸਰ, ਜਿੱਲੇ ਬਰਸਾਤ ਹੁੰਦੀ ਹੈ ਤੇ ਫਿਰ ਕਿੱਦਾਂ ਰਹਿਣਾ ਹੁੰਦਾ?
ਫਿਰ ਭਾਜੀ ਪਾਣੀ ਪੂਣੀ ਆ ਜਾਂਦਾ, ਬੜਾ ਔਖਾ ਰਹਿਣਾ ਪੈਂਦਾ ਜੀ। ਫਿਰ ਰੋਟੀ ਰਾਟੀ ਯਕਦਮ ਬਣਾਉਣੀ ਪੈਂਦੀ ਹੈ, ਉੱਧਰ ਅੰਦਰ ਪਾਣੀ ਚੱਲ ਜਾਂਦਾ। ਫਿਰ ਇੱਧਰ ਖਾ ਲੈਂਦੇ ਹਾਂ ਜੀ, ਸੋ ਜਾਂਦੇ ਹਾਂ, ਇੱਧਰ ਵਿਸ਼ਰਾਮ ਕਰ ਲੈਂਦੇ ਹਾਂ।
ਤੇ ਕਦੀ ਕਿਸੇ ਨੂੰ ਸਰਪੰਚ ਪੰਚ ਨੇ ਕੋਈ ਜਾਇਜ਼ਾ ਲਿਆ ਕੇ ਕਿ ਅਸੀਂ ਗ੍ਰਾਂਟ ਦਵਾਈ ਜਾਏ?
ਉਹੀ ਲਾਰਾ ਹੀ
ਵੋਟ ਉਹੀ ਸਿਰਫ ਲਾਰੇ ਲਾਉਂਦੇ ਆ, ਹੋਰ ਕੁਛ ਨਹੀਂ ਕਰਦੇ। ਜਿੱਲੇ ਬਣ ਜਾਂਦੇ ਆ ਤੇ ਫਿਰ ਬਾਅਦ ਚ ਕੋਈ ਪਤਾ ਵੀ ਨਹੀਂ ਲੈਣ ਆਉਂਦਾ, ਕੋਈ ਪੁੱਛ ਵੀ ਨਹੀਂ ਆਉਂਦਾ। ਇੱਦਾਂ ਲਾਗੋਂ ਲੰਘ ਜਾਂਦੇ ਆ ਬਸ।
ਤੇ ਜੇ ਕੱਲ ਨੂੰ ਕੋਈ ਹਾਦਸਾ ਆਉਂਦਾ, ਕੌਣ ਜ਼ਿੰਮੇਵਾਰ ਹੈ?
ਜ਼ਿੰਮੇਵਾਰ ਹੁਣ ਇਹ ਅੱਗੇ ਪੜ੍ਹੇ ਲਿਖੇ ਤੇ ਹੀ ਆ।
ਦੇਖ ਸਕਦੇ ਹੋ ਕਿ ਉਹਨਾਂ ਦੱਸਿਆ ਪਿਛਲੇ ਲੰਬੇ ਸਮੇਂ ਤੋਂ ਕਾਫੀ ਵਾਰੀ ਉਹਨਾਂ ਨੇ ਸਰਪੰਚਾਂ ਨੂੰ ਵੀ ਕਿਹਾ, ਹੋਰ ਬੀਡੀਓ ਸਾਹਿਬ ਨੂੰ ਵੀ ਕਿਹਾ, ਲੇਕਿਨ ਇਸ ਤਰਫ ਕਿਸੇ ਨੇ ਵੀ ਧਿਆਨ ਨਹੀਂ ਦਿੱਤਾ ਤੇ ਡਰ ਲੱਗਿਆ ਰਹਿੰਦਾ ਉਹਨਾਂ ਨੂੰ ਕਿਤੇ ਵੀ ਕੋਈ ਬਰਸਾਤ ਹੁੰਦੀ ਹੈ ਤੇ ਮਕਾਨ ਸਾਡੇ ਉੱਤੇ ਨਾ ਡਿੱਗ ਜੇ। ਇਦਾਂ ਹੀ ਗਰੀਬ ਪਰਿਵਾਰਾਂ ਦੇ ਹਾਲਾਤ ਹੈ, ਲੇਕਿਨ ਸਰਪੰਚ ਔਰ ਪੰਚ ਕਿਉਂ ਧਿਆਨ ਦਿੰਦਾ? ਇਸ ਸਮੱਸਿਆ ਦਾ ਵੀ, ਇਸ ਮੁੱਦੇ ਨਾਲ ਵੀ ਗੱਲਬਾਤ ਕਰਾਂਗੇ ਸਰਪੰਚ ਨਾਲ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿਉਂ ਨਹੀਂ ਹੱਲ ਕੀਤਾ ਗਿਆ। ਲੋਕਾਂ ਨੇ ਸਰਪੰਚ ਦੇ ਖਿਲਾਫ ਕਾਫੀ ਜ਼ਿਆਦਾ ਰੋਸ ਪ੍ਰਗਟ ਕੀਤਾ ਹੈ। ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਕਾਫੀ ਜਿਹੜੀਆਂ ਗ੍ਰਾਂਟਾਂ ਹੈ ਮਕਾਨਾਂ ਦੇ, ਕੱਚੇ ਮਕਾਨ ਵੀ ਕਾਫੀ ਪਿੰਡ ਦੇ ਵਿੱਚ ਹੈਗੇ ਆ, ਲੇਕਿਨ ਹਾਲੇ ਤੱਕ ਗ੍ਰਾਂਟ ਨਹੀਂ ਮਿਲੀ। ਕੁਝ ਮਕਾਨ ਤੇ ਇਦਾਂ ਹੈ ਕਹਿੰਦੇ ਘਰ ਦੇ ਵਿੱਚ ਕਮਾਉਣ ਵਾਲਾ ਜੀ ਨਹੀਂ ਹੈਗਾ, ਲੇਕਿਨ ਹਾਲੇ ਤੱਕ ਗ੍ਰਾਂਟ ਨਹੀਂ ਮਿਲੀ। ਉਸ ਸੰਬੰਧੀ ਵਿੱਚ ਅਸੀਂ ਸਰਪੰਚ ਸਾਹਿਬ ਨਾਲ ਗੱਲਬਾਤ ਕਰਾਂਗੇ, ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਪਹਿਲੇ ਸਰ, ਸਵਾਗਤ ਹੈ ਤੁਹਾਡਾ ਇੰਡੀਆ ਵਿੱਚ।
ਤੁਹਾਡਾ ਬਹੁਤ ਬਹੁਤ ਧੰਨਵਾਦ ਰਿਪੋਰਟਰ ਸਾਹਿਬ, ਤੁਸੀਂ ਜਿਹੜੇ ਸਾਡੇ ਕੋਲ ਆਏ ਹੋ ਤੇ ਸਾਡੇ ਪਿੰਡ ਦੇ ਜਿਹੜੇ ਮੁੱਦੇ ਸਾਡੇ ਤੱਕ ਪਹੁੰਚੇ ਆ। ਚਲੋ, ਸਾਨੂੰ ਵੀ ਇਸ ਚੀਜ਼ ਦੀ ਨੌਲੇਜ ਹੈ, ਪਰ ਚਲੋ ਤੁਹਾਡੇ ਥਰੂ ਜਿਹੜੇ ਲੋਕਾਂ ਨੇ ਕਿਹਾ ਠੀਕ ਹੈ, ਉਹਨਾਂ ਦਾ ਕਹਿਣਾ ਬਿਲਕੁਲ ਠੀਕ ਹੈ ਵੀ ਉਹਨਾਂ ਨੂੰ ਗ੍ਰਾਂਟਾਂ ਨਹੀਂ ਮਿਲੀਆਂ, ਇਸ ਗੱਲ ਨੂੰ ਮੰਨਣਾ। ਪਰ ਸਾਡਾ ਕੰਮ ਹੈ, ਪਿੱਛੋਂ ਸਾਨੂੰ ਆਰਡਰ ਆਉਂਦਾ ਹੈ ਵੀ ਸਰਵੇ ਕਰਾਓ, ਅਸੀਂ ਸਰਵੇ ਕਰਾ ਕੇ ਭੇਜ ਦਿੰਦੇ ਹਾਂ, ਫਾਈਲਾਂ ਇਹਨਾਂ ਦੀ ਭੇਜ ਦਿੰਦੇ ਹਾਂ। ਹੁਣ ਗ੍ਰਾਂਟਾਂ ਤੇ ਸਰਕਾਰ ਨੇ ਭੇਜਣੀ ਹੈ ਨਾ। ਸਾਡੇ ਪਿੰਡ 'ਚ ਸਿਰਫ ਚਾਰ ਗ੍ਰਾਂਟਾਂ ਆਈਆਂ, ਭੇਜ ਕੇ ਅਸੀਂ ਘੱਟ ਤੋਂ ਘੱਟ 40-45 ਗ੍ਰਾਂਟਾਂ ਭੇਜੀਆਂ। ਉਹ ਇਹਨਾਂ ਨੂੰ ਵੀ ਪਤਾ ਜਿਹੜੇ ਬੋਲਣ ਡੇ ਆ ਵੀ ਇਹਨਾਂ ਦੇ ਵੀ ਸਰਵੇ ਹੋਇਆ। ਜਿਹੜੇ ਕੱਚੇ ਮਕਾਨ ਹੈ, ਉਹ ਆ ਕੇ ਆਪ ਸਰਵੇ ਕਰਦੇ ਆ। ਸਾਡੀ ਤੇ ਕੋਈ ਇੱਥੇ ਚੱਲਦੀ ਨਹੀਂ, ਉਹਨਾਂ ਆਪੇ ਬੰਦਾ ਆਪਣਾ ਭੇਜਣਾ ਹੁੰਦਾ, ਸਰਵੇ ਕਰਾਉਣਾ ਹੁੰਦਾ ਤੇ ਉਹ ਫਾਈਲਾਂ ਭਰ ਕੇ ਲੈ ਜਾਂਦੇ ਆ। ਹੁਣ ਗਵਰਨਮੈਂਟ ਹੈ, ਸੈਂਟਰ ਗਵਰਨਮੈਂਟ ਦੇ ਅੰਡਰ ਸਾਰਾ ਕੰਮ ਆਉਂਦਾ। ਸੈਂਟਰ ਗਵਰਨਮੈਂਟ ਨੇ ਜਦੋਂ ਭੇਜਣੀ ਆ ਗ੍ਰਾਂਟਾਂ ਤੇ ਉਦੋਂ ਹੀ ਪਹੁੰਚਣੀ ਆ। ਹਰ ਪਿੰਡ ਦੇ ਵਿੱਚ ਇੱਕ ਦੋ, ਇੱਕ ਦੋ ਗ੍ਰਾਂਟਾਂ ਆਉਂਦੀਆਂ। ਲੋਕੀ ਕਹਿੰਦੇ ਆ ਵੀ ਸਾਡੀ ਗ੍ਰਾਂਟਾਂ ਭਰਿਓ ਤੇ ਨਾਲ ਹੀ 1-2 ਮਹੀਨੇ ਦੇ ਵਿੱਚ ਗ੍ਰਾਂਟਾਂ, ਉਹ ਤੇ ਹੋ ਨਹੀਂ ਸਕਦਾ। ਉਹ ਤੇ ਹੁਣ ਸਰਕਾਰ ਦੀ ਪਾਲਿਸੀ ਹੈ ਵੀ ਅਸੀਂ ਕਿੱਦਾਂ ਭੇਜਣੀ ਹੈ। ਬਾਕੀ ਸਾਡੀ ਡਿਊਟੀ ਹੈ ਵੀ ਅਸੀਂ ਲੋਕਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਈਏ, ਉਹਨਾਂ ਦੀ ਫਾਈਲਾਂ ਭਰਾਈਏ ਕਿਸੇ ਵੀ ਤਰ੍ਹਾਂ। ਮੈਂ ਚਾਹੁੰਦਾ ਵੀ ਮੇਰੇ ਪਿੰਡ 'ਚ ਕੋਈ ਕੱਚਾ ਘਰ ਨਾ ਰਵੇ, ਮੇਰੀ ਆਪਣੀ ਸੋਚ ਇਹ ਹੈ। ਬਾਕੀ ਚਲੋ ਕੁਝ ਲੋਕੀ ਹੁੰਦੇ ਆ ਜਿਹੜੇ ਵੀ ਸਰਪੰਚ ਦੇ ਖਿਲਾਫ ਹੀ ਬੋਲਦੇ ਰਹਿੰਦੇ ਆ, ਚਲੋ ਉਹਨਾਂ ਨੂੰ ਬੋਲਣ ਦੀ ਆਜ਼ਾਦੀ ਵੀ ਹੈ, ਬੋਲ ਸਕਦੇ ਆ, ਕਿਉਂਕਿ ਸਾਡੀ ਕਮੀਆਂ ਉਹਨਾਂ ਨੇ ਕੱਢਣੀਆਂ ਹੀ ਕੱਢਣੀਆਂ ਹੁੰਦੀਆਂ। ਬਾਕੀ ਇਹ ਆ ਵੀ ਮੇਰਾ ਪੂਰਾ ਮੇਰੇ ਪਿੰਡ ਮੇਰਾ ਨਾਲ ਹੈ, ਮੈਨੂੰ ਪਤਾ ਮੇਰਾ ਪਿੰਡ ਮੇਰੇ ਨਾਲ ਹੈ। ਬਾਕੀ ਮੁੱਦਾ ਰਹਿ ਗਿਆ ਵੀ ਕੱਚੇ ਘਰਾਂ ਦਾ। ਕੱਚੇ ਘਰਾਂ ਦੇ ਵਿੱਚ ਜੋ ਵੀ ਗ੍ਰਾਂਟਾਂ ਆਉਣਗੀਆਂ, ਉਹ ਇਹਨਾਂ ਦੇ ਅਕਾਊਂਟ 'ਚ ਆਉਣੀਆਂ। ਕੋਈ ਕਿਸੇ ਦੀ ਪਾਰਸ਼ੈਲਿਟੀ ਨਹੀਂ ਹੁੰਦੀ ਵੀ ਕਿੰਨੇ ਪਵਾਤੀ ਹੈ, ਕਿੰਨੇ ਨਹੀਂ ਪਵਾਈ। ਉਹ ਆਉਣਗੀਆਂ, ਉਹ ਡੈਫੀਨਿਟਲੀ ਆਉਣਗੀਆਂ, ਪਰ ਇਹ ਆ ਵੀ ਟਾਈਮ ਪਤਾ ਨਹੀਂ ਗਵਰਨਮੈਂਟ ਕਿੰਨਾ ਕੁ ਲਾਉਂਦੀ ਹੈ, 1 ਮਹੀਨਾ ਲਾਉਂਦੀ ਜਾਂ 2 ਮਹੀਨੇ ਜਾਂ ਸਾਲ ਆਉਣ ਨੂੰ, ਪਤਾ ਨਹੀਂ 2 ਮਹੀਨੇ ਨੂੰ ਆ ਜਾਣੀਆਂ। ਇਹ ਜਨਾਬ ਹੁਣ ਗਵਰਨਮੈਂਟ ਨੂੰ ਪਤਾ, ਸਾਡਾ ਕੰਮ ਹੈ ਵੀ ਅਸੀਂ ਫਾਈਲਾਂ ਭਰ ਕੇ ਭੇਜ ਦਿੱਤੀਆਂ।
ਸਰ, ਤੁਹਾਡੇ ਵੱਲੋਂ ਬਹੁਤ ਵਧੀਆ ਇੱਕ ਉਪਰਾਲਾ ਕੀਤਾ ਗਿਆ ਕਿ ਕਮੇਟੀ ਹਾਲ ਬਣਾ ਦਿੱਤਾ ਗਿਆ। ਉਪਰਾਲਾ ਤੇ ਸੋਹਣਾ, ਲੇਕਿਨ ਲੋਕਾਂ ਦਾ ਕਹਿਣਾ ਉਪਰਾਲੇ ਨਾਲ ਉੱਥੇ ਗੰਦਗੀ ਵੀ ਖਿਲਾਰ ਦਿੱਤੀ ਗਈ ਹੈ। ਕੋਈ ਵੀ ਕੋਈ ਵਿਆਹ ਸ਼ਾਦੀ ਹੁੰਦੀ ਹੈ ਤੇ ਲੋਕਾਂ ਦਾ ਧਿਆਨ ਉੱਥੇ ਗੰਦਗੀ ਵੱਲ ਚੱਲ ਜਾਂਦਾ, ਕਿਹਦੇ ਕਰਕੇ ਲੋਕਾਂ ਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ।
ਸਰ, ਕਮਿਊਨਿਟੀ ਹਾਲ ਅਸੀਂ ਬਣਾਇਆ, ਲੋਕਾਂ ਦੀ ਬੈਨੀਫਿਟ ਕਾਰਨ ਬਣਾਇਆ ਸੀ। ਚਲੋ ਜਿੱਦਾਂ ਵੀ ਬਣਾਇਆ ਅਸੀਂ, ਲੀਡਰਾਂ ਨੂੰ ਕਹਿ ਕੇ ਜਾਂ ਕੋਈ ਆਪਣੇ ਬੰਦੇ ਹੁੰਦੇ ਆ ਵਿੱਚ ਕਹਿ ਕੂ ਕੇ, ਪੈਸੇ ਪੂਸੇ ਪਵਾ ਕੇ, ਥੋੜੀ ਜਿਹੀ ਜਗ੍ਹਾ ਸਾਡੇ ਪਿੰਡ ਦੇ ਵਿੱਚ ਗਵਰਨਮੈਂਟ ਦੇ ਅੰਡਰ ਸੀਗੀ, ਅਸੀਂ ਉਹਨੂੰ ਕਵਰ ਕਰਕੇ ਕਮਿਊਨਿਟੀ ਹਾਲ ਬਣਾਇਆ। ਉਸ ਕਮਿਊਨਿਟੀ ਹਾਲ ਦਾ ਹਾਲੇ ਕੰਮ ਪੂਰਾ ਕੰਪਲੀਟ ਨਹੀਂ ਹੋਇਆ। ਜਦੋਂ ਉਹ ਕੰਪਲੀਟ ਹੋਏਗਾ ਪੂਰਾ, ਉਹ ਚੀਜ਼ ਵੇਖਣ ਵਾਲੀ ਬਣੇਗੀ, ਲੋਕਾਂ ਨੂੰ ਫੈਸਿਲਿਟੀ ਉਹਦੀ। ਬਾਕੀ ਲੋਕੀ ਦੇਖੋ ਜੀ, ਅਸੀਂ ਤੇ ਪਿੰਡ ਦੇ ਵਿੱਚ ਜਗ੍ਹਾ ਬਣਾਉਣੀ ਹੈ, ਲੋਕ ਆਪ ਚਾਹਣ ਤੇ ਸਫਾਈ ਰਹਿ ਸਕਦੀ ਹੈ। ਅਸੀਂ ਕਿੰਨੀ ਕੁ ਸਫਾਈ ਰੱਖ ਲੈਣੀ ਉਹਦੇ 'ਚ? ਲੋਕੀ ਜੇ ਆਪ ਹੀ ਗੰਦ ਪਾਣਗੇ, ਲੋਕਾਂ ਵਾਸਤੇ ਚੀਜ਼ ਬਣੀ ਹੈ, ਜੇ ਲੋਕ ਆਪ ਹੀ ਇੱਥੇ ਡੰਗਰ ਬੰਨਣਗੇ, ਅਸੀਂ ਦੋ ਤਿੰਨ ਵਾਰੀ ਰੋਕਿਆ, ਉਹਨਾਂ ਨੇ ਖੋਲ ਲੈਣੇ ਆ, ਫਿਰ ਉਹਨਾਂ ਬੰਨ ਲੈਣੇ ਆ। ਇਹ ਤੇ ਉਹਨਾਂ ਦੀ ਆਪਣੀ ਰਿਸਪੌਂਸਿਬਿਲਟੀ ਹੈ ਨਾ ਵੀ ਅਸੀਂ ਆਪਣੇ ਲਾਗੇ ਵਾਲੇ, ਆਪਣੇ ਇਰਦ ਗਿਰਦ, ਆਪਣੇ ਜਿਹੜੇ ਆਪਣੇ ਸਾਡੀ ਨੈਚੁਰਲ ਜਿਹੜੀ ਸਾਡੀ ਬਿਊਟੀ ਆ, ਉਹਨੂੰ ਅਸੀਂ ਕਾਇਮ ਰੱਖੀਏ, ਗੰਦਗੀ ਨਾ ਪਏ, ਸਾਡੇ ਬੱਚੇ ਬਿਮਾਰ ਹੋਣਗੇ ਜਾਂ ਬਾਕੀ ਇਹ ਵੀ ਉਸ ਕਮਿਊਨਿਟੀ ਹਾਲ ਦਾ ਥੋੜਾ ਜਿਹਾ ਕੰਮ ਅਧੂਰਾ ਰਹਿ ਗਿਆ ਸਾਡੇ ਕੋਲੋਂ, ਸਾਨੂੰ ਟਾਈਮ ਨਹੀਂ ਮਿਲਿਆ। ਟਾਈਮ ਤਾਂ ਖੈਰ ਨਹੀਂ ਮਿਲਿਆ, ਪੈਸੇ ਦੀ ਵੀ ਥੋੜੀ ਜਿਹੀ ਸਾਨੂੰ ਕਮੀ ਆ ਗਈ। ਅਸੀਂ ਪਾ ਕੇ ਭੇਜੇ ਦਾ ਮਤਾ, ਸਾਨੂੰ ਪੈਸੇ ਹੋਰ ਆਣਗੇ, ਜੇ ਸਾਡੇ ਪਿੰਡ ਵਾਲੇ ਸਾਡੇ ਨਾਲ ਹੋਣਗੇ ਤੇ ਅਸੀਂ ਉਹ ਕੰਮ ਪੂਰਾ ਕਰਵਾ ਕੇ ਕਮਿਊਨਿਟੀ ਹਾਲ ਇੱਕ ਵਧੀਆ ਮਿਸਾਲ ਪੇਸ਼ ਕਰਾਂਗੇ ਔਰ ਇੱਥੇ ਵਧੀਆ ਜਿਹਾ ਇੱਕ ਲੋਕਾਂ ਨੂੰ ਲੱਗੇਗਾ ਕਿ ਕਮਿਊਨਿਟੀ ਹਾਲ ਬਣਿਆ।
ਸਰ, ਦੇਖਣ ਨੂੰ ਮਿਲਦਾ ਤੁਹਾਡੇ ਰੋਡ ਦੇ ਉੱਤੇ ਕਾਫੀ ਜ਼ਿਆਦਾ ਕੂੜੇ ਦੇ ਢੇਰ ਲੱਗੇ ਆ।
ਸਰ, ਉਹ ਤੇ ਆ ਗਿਆ ਕੂੜੇ ਢੇਰ ਹੈਗਾ, ਲੋਕ ਉੱਥੇ ਗੜੇ ਆ ਗਿਆ, ਪੂਰਾ ਪਿੰਡ ਉੱਥੇ ਆ ਕੇ ਕੂੜਾ ਸੁੱਟਦਾ ਹੈ। ਹੁਣ ਜਨਵਰੀ ਮਹੀਨੇ ਤੋਂ ਪ੍ਰਬੰਧਕ ਲੱਗਿਆ ਗਿਆ ਹੈ। ਪ੍ਰਬੰਧਕ ਦੇ ਬਾਅਦ ਅਸੀਂ ਕੋਈ ਆਪਣੇ ਥਰੂ ਕੋਈ ਕੰਮ ਨਹੀਂ ਕਰਾ ਸਕਦੇ। ਉਹਦੇ ਕੋਲ ਪਹਿਲੇ ਉਹ ਮੈਂ ਕਾਫੀ ਵਾਰ, ਕੋਈ 5, 7, 10 ਵਾਰ ਮੈਂ ਉਹ ਚੁਕਾ ਕੇ ਬਾਹਰ ਸਟਾਇਆ ਹੈ। ਹੁਣ ਵੀ ਸਟਾਣਾ ਸੀ, ਪਰ ਪ੍ਰਬੰਧਕ ਲੱਗ ਗਿਆ। ਪ੍ਰਬੰਧਕ ਨੂੰ ਅਸੀਂ ਬੜੀ ਵਾਰ ਕਿਹਾ ਵੀ ਸਾਡੇ ਪਿੰਡ ਦੇ ਵਿੱਚ ਇਹ ਹੈਗਾ ਮਸਲਾ ਹੈ, ਸਾਡਾ ਗੰਦ ਚੁਕਾ ਦਿਓ। ਉਹ ਕਹਿੰਦੇ ਚੁਕਾ ਦਿਆਂਗੇ, ਚੁਕਾ ਦਿਆਂਗੇ, ਪਰ ਉਹਦੇ ਕਾਰਨ ਉਹ ਹੁਣ ਸਰਪੰਚ ਦੇ ਹੱਥੋਂ ਤੇ ਪਾਵਰ ਲੈ ਲਈ ਨਾ ਜਨਵਰੀ ਮਹੀਨੇ ਦੀ। ਜੇ ਥੋੜੀ ਜਿਹੀ ਪਾਵਰ ਹੋਰ ਆਂਦੀ ਤਾਂ ਮੈਂ ਚੁਕਾ ਦੇਣਾ ਸੀ ਉਹ, ਕਿਉਂਕਿ ਮੇਰਾ ਖੁਦ ਦਾ ਘਰ ਉਸ ਪਾਸੇ ਹੈ, ਮੈਂ ਰੋਜ਼ ਉੱਥੋਂ ਲੰਘਣਾ ਹੈ। ਸਾਡੇ ਘਰ ਕੋਈ ਵੀ ਮਹਿਮਾਨ ਆਂਦਾ, ਉਸੇ ਰੋਡ ਤੋਂ ਜਾਂਦਾ ਹੈ। ਤੇ ਜੇ ਉੱਥੇ ਵੀ ਅਸੀਂ ਗੰਦਗੀ ਪਾਈ ਤੇ ਫਾਇਦਾ ਕੀ ਹੈ? ਪਰ ਚਲੋ ਅਸੀਂ ਕੋਸ਼ਿਸ਼ ਕਰਾਂਗੇ, ਪ੍ਰਬੰਧਕ ਨੂੰ ਫਿਰ ਕਹਿ ਕੇ, ਪਰ ਹੁਣ ਤੇ ਇਲੈਕਸ਼ਨ ਆ ਗਿਆ, ਅਸੀਂ ਕਰਾਂਗੇ ਕੋਸ਼ਿਸ਼ ਵੀ ਚਲੋ ਆਪਣੇ ਥਰੂ ਇਹਨੂੰ ਚੁਕਾਇਆ ਜਾਏ।
ਸਰ, ਲੱਗਦਾ ਨਹੀਂ ਉਹਨਾਂ ਬਿਮਾਰੀਆਂ ਫੈਲ ਸਕਦੀ ਉਦੋਂ ਤੱਕ?
ਸਰ, ਬਿਮਾਰੀ ਤਾਂ 100% ਸ਼ੋਰ ਹੈ ਵੀ ਫੈਲ ਗਈ ਹੈ।
ਕਿਉਂਕਿ ਗੰਦਗੀ ਚੀਜ਼ ਇਦਾਂ ਦੀ ਹੈ ਵੀ ਉਹਨੇ ਬਿਮਾਰੀ ਫੈਲਾਣੀ ਹੀ ਫੈਲਾਣੀ ਹੈ। ਪਰ ਚਲੋ ਲੋਕਾਂ ਨੂੰ ਵੀ ਹੋਣਾ ਚਾਹੀਦਾ ਵੀ ਕੁਝ ਸਾਡੇ ਪਿੰਡ ਦੇਖੋ ਜੀ ਵਾਧੂ ਜਗ੍ਹਾ ਹੈ, ਨਹਿਰ ਦਾ ਕੰਢਾ ਹੈ ਕਾਫੀ ਹੈ, ਲੋਕੀ ਵੀ ਕੂੜਾ ਆ ਕੇ ਸੜਕਾਂ ਤੇ ਸੁੱਟ ਦਿੰਦੇ ਆ। ਥੋੜਾ ਜਿਹਾ ਆਪੇ ਵੀ ਰੱਖਣਾ ਚਾਹੀਦਾ ਖਿਆਲ। ਬਾਕੀ ਸਾਡੇ ਵੱਲੋਂ ਪੂਰੀ ਉਹਨਾਂ ਨਾਲ ਅਸੀਂ ਉਹਨਾਂ ਦਾ ਸਾਥ ਦਿਆਂਗੇ। ਮੈਂ ਪਹਿਲੇ ਵੀ ਚੁਕਾਇਆ, ਤੁਸੀਂ ਭਾਵੇਂ ਲੋਕਾਂ ਦੇ ਬਿਆਨ ਲੈ ਲਏ ਵੀ ਕਿੰਨੀ ਵਾਰੀ ਸਰਪੰਚ ਨੇ ਕੂੜਾ ਚੁਕਾਇਆ ਇੱਥੋਂ, ਟਰਾਲੀਆਂ ਲਾ ਕੇ ਅਸੀਂ ਬਾਹਰ ਸਟਾਇਆ, ਫਿਰ ਵੀ ਅਸੀਂ ਸਟਾਵਾਂਗੇ। ਹੁਣ ਸਾਨੂੰ ਜੇ ਦੁਬਾਰਾ ਪਾਵਰ ਮਿਲੇਗੀ, ਅਸੀਂ ਦੁਬਾਰਾ ਪਾਵਰ ਚ ਆਵਾਂਗੇ ਤੇ ਅਸੀਂ ਦੁਬਾਰਾ ਇਹੋ ਹੀ ਕੰਮ ਪਹਿਲੇ ਕਰਾਂਗੇ, ਗੰਦਗੀ ਸਾਫ਼ ਕਰਾਂਗੇ ਆਪਣੇ ਪਿੰਡ ਦੀ।
ਸਰ, ਗੱਲ ਕੀਤੀ ਉੱਤੇ ਨਾਲਾ ਵੀ ਪੈਂਦਾ ਹੈ, ਕਿਹੜਾ ਦੋ ਤੋਂ ਤਿੰਨ ਵਾਰੀ ਸਾਲ ਚ ਬਣਾ ਦਿੱਤਾ ਗਿਆ, ਲੇਕਿਨ ਅੱਜ ਦੀ ਗੱਲ ਕੀਤੀ ਹੈ ਤੇ ਨਾਲੇ ਦਾ ਹਾਲਾਤ ਫਿਰ ਖਸਤਾ, ਉਹ ਕੀ ਕਾਰਨ?
ਸਰ, ਖਸਤਾ ਹਾਲਤ ਇਹੋ ਹੀ ਹੈ ਵੀ ਉੱਥੇ ਗੰਦ ਦੇ ਢੇਰ ਲੱਗਾ, ਇੱਕ ਪਾਸੇ ਢੇਰ ਲੱਗਾ ਗੰਦ ਦਾ। ਉਹ ਜਿਹੜੀ ਵੀ ਗੱਡੀ ਆਂਦੀ ਹੈ ਨਾ, ਜਿਹੜੇ ਗੰਦ ਥੋੜਾ ਸਾਈਡ ਤੇ ਆਂਦਾ, ਫਿਰ ਵੀ ਮੈਂ ਆਪਣਾ ਟਰੈਕਟਰ ਲਾ ਕੇ ਕਈ ਵਾਰੀ ਉਹਨੂੰ ਪਿੱਛੇ ਕਰ ਦਿੰਦਾ, ਪਰ ਕਿੰਨਾ ਕੁ ਪਿੱਛੇ ਕਰੀ ਟਰੈਕਟਰਾਂ ਦੇ, ਉਹਦੇ ਚੁਕਾ ਕੇ ਬਾਹਰ ਲੋਕੀ ਫਿਰ ਕੂੜਾ ਜਿਹੜਾ ਸੜਕ ਤੇ ਸੁੱਟ ਦਿੰਦੇ ਆ। ਤੇ ਜਿਹੜੇ ਸੜਕ ਤੇ ਸੁੱਟ ਦਿੰਦੇ ਆ, ਫਿਰ ਜਿਹੜੀ ਵੀ ਗੱਡੀ ਆਂਦੀ ਥੋੜੀ ਸਾਈਡ ਤੇ ਆਂਦੀ, ਉਹ ਨਾਲੇ ਨੂੰ ਥੋੜਾ ਜਿਹਾ ਨਾ ਧੱਕਾ ਜਿਹਾ ਵੱਜ ਗਿਆ, ਥੋੜਾ ਵਿੱਚ ਪੈ ਗਿਆ। ਬਾਕੀ ਉਂਝ ਵੀ ਮੈਂ ਕੋਈ ਬੰਦਾ ਫੜ ਕੇ, ਆਪਣੇ ਪਿੰਡ ਦਾ ਬੰਦਾ ਹੈਗਾ, ਕੋਈ 2-3 ਮਹੀਨੇ ਬਾਅਦ ਉਹਦੀ ਸਫਾਈ ਮੈਂ ਰੈਗੂਲਰਲੀ ਕਰਾਉਂਦਾ ਰਹਿਣਾ ਤੇ ਚਲਾਉਂਦਾ ਰਹਿਣਾ। ਹੁਣ ਥੋੜਾ ਜਿਹਾ ਬਰਸਾਤ ਦੇ ਕਾਰਨ ਹੋਇਆ, ਨਾਲ ਤੁਹਾਨੂੰ ਪਤਾ ਪ੍ਰਬੰਧਕ ਪੰਚਾਇਤਾਂ ਨੇ ਡਿਸੋਲਵ ਕਰਦੀ ਜਲਦੀ, ਪ੍ਰਬੰਧਕ ਲਾਤਾ, ਪ੍ਰਬੰਧਕ ਨੇ ਪੂਰਾ ਕੰਮ ਨਹੀਂ ਕਰਾਇਆ। ਪਿੱਛੇ ਜੀ ਪਹਿਲੇ ਉੱਥੇ ਮਹਿਕਮੇ ਵਾਲੇ ਪਾਸੋਂ ਪ੍ਰਬੰਧਕ ਨਹੀਂ ਲੱਗਾ ਕੋਈ, ਜੇਈ ਸਾਹਿਬ ਦੀ ਸਾਡੀ ਪੋਸਟਿੰਗ ਹੋ ਗਈ, ਉਹਨਾਂ ਦੀ ਪ੍ਰਮੋਸ਼ਨ ਹੋ ਗਈ, ਚੱਲ ਗਏ। ਉਹਦੇ ਬਾਅਦ ਜੇਈ ਆਉਣ 'ਚ ਕਾਫੀ ਟਾਈਮ ਲੱਗ ਗਿਆ। ਚੋਣ ਜਾਬਤਾ ਆ ਗਈ, ਪਹਿਲੇ ਐਮਪੀ ਦੇ ਇਲੈਕਸ਼ਨ ਆ ਗਏ, ਹੁਣ Punjab ਐਮਪੀ ਇਲੈਕਸ਼ਨ ਦੇ ਬਾਅਦ ਵੀ ਇਹਨੇ ਪਹਿਲੇ ਚੋਣ ਜਾਬਤਾ ਲਾਤੀ, ਕੰਮ ਸਾਰੇ ਬੰਦ ਕਰਾਤੇ। ਉਹਦੇ ਬਾਅਦ ਇੱਕ ਮਹੀਨਾ ਨੇ ਖੋਲੀ ਨਹੀਂ, ਡੇਢ ਮਹੀਨਾ ਹੋ ਗਿਆ, ਫਿਰ ਪ੍ਰਬੰਧਕ ਨਹੀਂ ਆਇਆ ਤੇ ਉਹ ਕੰਮ ਸਾਡੇ ਥੋੜੇ ਜਿਹੇ ਨਾਲ ਲਟਕ ਗਏ। ਬਾਕੀ ਅਸੀਂ ਪਿੰਡ ਦੇ ਲੋਕਾਂ ਨੂੰ ਪੁੱਛ ਲਿਆ ਵੀ ਮੈਂ ਉਹਨਾਂ ਪੂਰਾ ਸਾਥ ਦਿੰਦਾ। ਅਸੀਂ ਆਪ ਜਾਂਦੇ ਹਾਂ, ਮੈਂ ਆਪ ਇਹੋ ਜਿਹਾ ਬੰਦਾ ਵੀ ਮੈਂ ਸਫਾਈ ਨਾਲ ਬਿਲਕੁਲ ਮਤਲਬ ਚਾਹੁੰਦਾ ਵੀ ਆਪਣੇ ਪਿੰਡ ਦੀ ਸਫਾਈ ਹੋਏ, ਮੇਰਾ ਪਿੰਡ ਇੱਕ ਮਾਡਲ ਵਿਲੇਜ ਬਣੇ। ਪਰ ਫਿਰ ਵੀ ਲੋਕਾਂ ਨੇ ਸਾਨੂੰ ਨਾ, ਲੋਕਾਂ ਦਾ ਸਹਿਯੋਗ ਚਾਹੀਦਾ ਵੀ ਕੂੜਾ ਏਦਾਂ ਨਾ ਸੁੱਟਣ, ਕੂੜਾ ਥੋੜਾ ਅੱਗੇ ਕਰਕੇ ਸੁੱਟਣ, ਜਾਂ ਕੂੜੇ ਨੂੰ ਲੈ ਕੇ ਕਿਤੇ ਨਹਿਰ ਵਾਲੇ ਪਾਸੇ, ਬਹੁਤ ਜਗ੍ਹਾ ਸਾਡੇ ਕੋਲ ਭਾਜੀ, ਨਹਿਰ ਦੇ ਵਿੱਚ ਜਗ੍ਹਾ, ਸਾਈਡਾਂ ਤੇ ਜਗ੍ਹਾ, ਜਾਂ ਆਪਣੇ ਘਰ ਦਾ ਕੂੜਾ ਇਕੱਠਾ ਕਰਕੇ ਕਿਤੇ ਸਾਈਡ ਤੇ ਸੁੱਟਣ। ਉਹ ਆ ਕੇ ਸੜਕ ਤੇ ਸੁੱਟ ਦਿੰਦੇ ਆ, ਤੇ ਸਾਡਾ ਕੀ ਕਸੂਰ ਦੱਸੋ ਭਾਜੀ? ਅਸੀਂ ਤੇ ਸਫਾਈ ਕਰਾਣੀ ਹੈ ਤੇ ਅਸੀਂ ਕਰਾਉਂਦੇ ਰਹਿਣਗੇ, ਅਸੀਂ ਅੱਗੇ ਵੀ ਸਫਾਈ ਕਰਾਵਾਂਗੇ।
ਸਰ, ਕਿਸੇ ਵੀ ਚੀਜ਼ ਦਾ ਨਿਰਮਾਣ ਕੀਤਾ ਜਾਂਦਾ, ਉਹਦਾ ਕੋਈ ਟਾਈਮ ਹੁੰਦਾ, 2 ਸਾਲ, 5 ਸਾਲ, 10 ਸਾਲ। ਹਾਂਜੀ। ਇੱਕ ਨਾਲਾ, ਛੋਟਾ ਜਿਹਾ ਨਾਲਾ ਜਿਹੜਾ ਬਣਾਇਆ, ਦੋ ਵਾਰੀ ਬਣਾਉਣਾ ਪਿਆ 2 ਸਾਲ ਦੇ ਵਿੱਚ, ਉਹ ਕੀ ਕਾਰਨ ਸੀ?
ਨਹੀਂ ਸਰ, ਮੈਂ ਨਾਲਾ ਉਹ ਪਹਿਲੀ ਵਾਰੀ ਬਣਾਇਆ, ਮੈਂ 2 ਸਾਲ 'ਚ ਨਹੀਂ ਬਣਾਇਆ। ਮੇਰਾ ਪਲਾਨ ਹੋਇਆ 5 ਸਾਲ ਦਾ, 5 ਸਾਲ ਦੇ ਵਿੱਚ ਮੈਂ ਇੱਕੋ ਵਾਰੀ ਨਾਲਾ ਬਣਾਇਆ। ਉਹ ਨਾਲਾ ਅੱਗੇ ਤੱਕ ਬਣਾਇਆ ਦਾ, ਪਿਛਲੇ ਜਿਹੜਾ ਉੱਧਰ ਵਾਰਡ ਨੰਬਰ 1 ਦਾ ਨਾਲਾ, ਉਹ ਵੀ ਮੈਂ ਬਣਾਇਆ। ਕੋਈ ਵੀ ਪੁੱਛ ਸਕਦਾ, ਕੋਈ ਵੀ ਉਹਦਾ ਮਟੀਰੀਅਲ ਚੈੱਕ ਕਰਾ ਸਕਦਾ, ਜੇ ਅਸੀਂ ਮਟੀਰੀਅਲ 'ਚ ਘੱਟ ਪਾਇਆ। ਹੁਣ ਕੋਈ ਗੱਡੀ ਆ ਕੇ, ਲੋਡ ਗੱਡੀ ਆ ਕੇ ਨਾਲੇ ਦੇ ਉੱਤੇ ਚੜ੍ਹ ਜਾਏ ਤੇ ਭਾਜੀ ਉਹ ਤੇ ਨਾਲਾ ਟੁੱਟਣਾ ਟੁੱਟਣਾ। ਨਾਲਾ ਆ, ਕੋਈ ਰੋਡ ਤੇ ਹੈਗਾ ਨਹੀਂ, ਤੇ ਉਹ ਕਈ ਵਾਰੀ ਰੋਡ ਤੇ ਗੱਡੀ ਚੜ੍ਹ ਜਾਂਦੀ ਜਾਂ ਕਈ ਡਰਾਈਵਰ ਉੱਦਾਂ ਰਹਿੰਦੇ ਆ ਜਾਂ ਕੋਈ ਸਾਈਡ ਮਾਰ ਜਾਂਦੇ ਆ, ਤੇ ਚਲੋ ਉਹ ਨਾਲਾ ਉਹਦੀ ਰਿਪੇਅਰ ਚਲੋ ਕਰਾ ਦਿੰਦੇ ਆ ਅਸੀਂ। ਪਰ ਇਹ ਆ ਵੀ ਥੋੜਾ ਜਿਹਾ ਉਹ ਨਾਲਾ ਅੱਗੋਂ ਬਲਾਕ ਹੋ ਗਿਆ, ਉਸ ਕਾਰਨ ਹੋਇਆ ਵੀ ਸਾਡਾ ਕਮਿਊਨਿਟੀ ਹਾਲ ਦਾ ਕੰਮ ਥੋੜਾ ਰੁਕ ਗਿਆ। ਰੇਤੇ ਬੜੀ ਟਰਾਲੀਆਂ ਗਈਆਂ, ਉੱਥੇ ਥੋੜਾ ਜਿਹਾ ਨਾਲਾ ਬਲਾਕ ਹੈ। ਅਸੀਂ ਖੁਲਾਉਣ ਦੀ ਕੋਸ਼ਿਸ਼ ਕਰਨੇ, ਖੁਲਾਉਣਾ ਵੀ ਹੈਗਾ ਮੈਨੂੰ, ਪਾਣੀ ਨਿਕਲ ਜਾਂਦਾ ਹੈ ਬਰਸਾਤ ਦਾ, ਨਿਕਲਦਾ ਥੋੜੀ ਸਲੋ ਹੈ, ਪਰ ਬਾਅਦ ਚੋਂ ਨਿਕਲ ਜਾਂਦਾ ਹੈ।
ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਲੋਕਾਂ ਦੇ ਕੋਠਿਆਂ ਤੋਂ ਤਾਰਾਂ ਨਿਕਲਦੀ ਪਈ ਹਾਈ ਵੋਲਟੇਜ, ਕਿਆ ਪ੍ਰਸ਼ਾਸਨ ਤੋਂ ਹੀ ਲਿਖ ਕੇ ਦਿੱਤਾ ਸੀ?
ਪਰ ਜਨਾਬ, ਉਹ ਉਹਨਾਂ ਦੇ ਘਰਾਂ ਉੱਤੋਂ ਕਾਫੀ ਪੁਰਾਣੀ ਲਾਈਟ ਜਾਂਦੀ ਹੈ, ਉਹ ਮੇਨ ਲਾਈਨ ਹੈ ਸਾਡੇ ਪਿੰਡ ਦੇ ਵਿੱਚ, ਉਹਨੂੰ ਸ਼ਿਫਟ ਕਰਾਉਣਾ ਜਿਹੜਾ ਨਾ, ਚਲੋ ਸ਼ਿਫਟ ਤੇ ਹਰ ਚੀਜ਼ ਹੋ ਜਾਂਦੀ ਹੈ, ਪਰ ਸ਼ਿਫਟ ਕਰਾਉਣਾ ਥੋੜਾ ਔਖਾ ਹੈ। ਅਸੀਂ ਜੇਈ ਸਾਹਿਬ ਨਾਲ ਵੀ ਮੈਂ ਬੜੀ ਦੇਰ ਪਹਿਲੇ ਗੱਲ ਕੀਤੀ, ਹੋਰ ਦੋ ਤਿੰਨ ਵਾਰ ਮੈਂ ਐਸਡੀਓ ਸਾਹਿਬ